ਖਡੂਰ ਸਾਹਿਬ ਵਾਲੀ ਰੁਝਾਨ ਦਿਖ ਰਿਹਾ। ਫਰੀਦਕੋਟ ਦੇ ਵਿੱਚ ਜਿਹੜੀ ਸੀਟ ਬਿਲਕੁਲ ਹੀ ਮਤਲਬ ਇੱਕ ਤਰਫਾ ਸੀਟ ਲੱਗਦੀ ਸੀ, ਉੱਥੇ ਸਰਬਜੀਤ ਖਾਲਸਾ ਦਾ ਉਭਾਰ ਆਉਣਾ, ਇੱਕ ਪੰਥਕ ਨੈਰੇਟਿਵ ਚੱਲ ਰਿਹਾ। ਸੰਗਰੂਰ ਸੀਟ ਦੇ ਉੱਤੇ ਸਿਮਰਨਜੀਤ ਮਾਨ ਇੱਕ ਧਿਰ ਦੇ ਬਤੌਰ, ਮਜ਼ਬੂਤ ਧਿਰ ਦੇ ਬਤੌਰ ਚੱਲ ਰਹੇ ਨੇ। ਤਾਂ ਇਸ ਕਿਸਾਨ ਅੰਦੋਲਨ ਨੇ ਪੋਲੀਟੀਕਲ ਸਿਨੈਰੀਓ ਦੇ ਉੱਤੇ ਬੜਾ ਇੰਪੈਕਟ ਪਾਇਆ। ਜਿਵੇਂ ਉਹਨਾਂ ਨੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋਣ ਦਿੱਤਾ। ਜਿਹੜੀ ਇਹ ਐਕਸਪ੍ਰੈਸ਼ਨ ਆ, ਇਹ ਲੋਕਾਂ ਦੀਆਂ ਭਾਵਨਾ ਦਾ ਐਕਸਪ੍ਰੈਸ਼ਨ ਆ, ਜਿਹੜਾ ਇਸ ਇਲੈਕਸ਼ਨ ਦੇ, ਪੰਜਾਬ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਇੰਨਾ ਚਿਹਰਿਆਂ ਦੇ ਜ਼ਰੀਏ ਹਾਜ਼ਰੀ ਲਵਾ ਰਿਹਾ ਹੈਗਾ, ਦਸਤਕ ਦੇ ਰਿਹਾ ਹੈਗਾ। ਮੋਦੀ ਦੀ ਤਾਨਾਸ਼ਾਹੀ ਦੇ ਜਿਹੜਾ ਉਹਦਾ ਅਸਰ ਆ ਕਿ ਬੀ ਐਸ ਐਫ ਦਾ ਘੇਰਾ ਪੰਜਾਹ ਕਿਲੋਮੀਟਰ ਕਰਤਾ, ਬੀ ਬੀ ਐਮ ਬੀ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹ ਚ ਪੰਜਾਬ ਦੀ ਜਿਹੜੀ ਹਿੱਸੇਦਾਰੀ ਆ ਮੈਨੇਜਮੈਂਟ ਦੇ ਵਿੱਚ, ਉਹਦੇ ਤੇ ਅਟੈਕ ਕੀਤਾ। ਇਸ ਕਰਕੇ ਤਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਇਹਨਾਂ ਮੁੱਦਿਆਂ ਨਾਲ ਜੁੜੀ ਹੋਈ ਭਾਵਨਾ ਗਈ, ਸੈਂਟਰ ਸਟੇਟ ਰਿਲੇਸ਼ਨ ਵਾਲੀ, ਉਹ ਪੰਥਕ ਰਾਜਨੀਤੀ ਵੀ ਕਹਿ ਦਿੰਦੇ ਆ ਪੰਜਾਬ ਦੇ ਵਿੱਚ, ਉਹ ਉਹ ਵੀ ਉਹਦਾ ਰੂਪ ਆ ਇੱਕ। ਤਾਂ ਉਸ ਰੂਪ ਦੇ ਵਿੱਚ ਪੰਜਾਬ ਦੇ ਨੌਜਵਾਨ ਕੁਝ ਸੀਟਾਂ ਦੇ ਉੱਤੇ ਆਪਦੀ ਦਸਤਕ ਦੇ ਰਹੇ ਨੇ। ਉਹ ਜੇ ਵੋਕਲ ਰੂਪ ਦੇ ਵਿੱਚ ਆ ਰਿਹਾ ਤਾਂ ਐਨ ਐਸ ਏ ਆ ਰਿਹਾ। ਮਤਲਬ ਅੰਮ੍ਰਿਤਪਾਲ ਦੀ ਜਿਹੜੀ ਸਪੋਰਟ ਸਾਰੀ ਜਨਰੇਟ ਹੋਈ ਆ, ਉਹ ਉਹਦੇ ਖਿਲਾਫ ਜਿਹੜਾ ਨਜਾਇਜ਼ ਐਨ ਐਸ ਏ ਲਾਇਆ ਗਿਆ, ਉਹਦੇ ਰੋਸ ਵਜੋਂ ਉਹਦੇ ਹੱਕ ਦੇ ਵਿੱਚ ਮੁਹਿੰਮ ਬਣੀ।
ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੇਰਾ ਨਾਮ ਮਨਦੀਪ ਪੁਨੀਆ ਹੈ ਤੇ ਤੁਸੀਂ ਸੁਣ ਰਹੇ ਹੋ Punjabi Radio U S A. ਮੈਂ ਇੱਕ ਵਾਰ ਫਿਰ ਹਾਜ਼ਰ ਹਾਂ। ਅਸੀਂ ਅੱਜ ਗੱਲਬਾਤ ਕਰਾਂਗੇ ਪੰਜਾਬ ਇਲੈਕਸ਼ਨ ਬਾਰੇ ਅਤੇ ਕਿਸਾ ਚੱਲ ਰਹੇ ਕਿਸਾਨ ਅੰਦੋਲਨ ਬਾਰੇ। ਕਿਸਾਨ ਅੰਦੋਲਨ ਨੇ ਮੁਲਕ ਦੀ ਰਾਜਨੀਤੀ ਨੂੰ ਖਾਸਾ ਪ੍ਰਭਾਵਿਤ ਕੀਤਾ ਹੈ ਤੇ ਕਿਸਾਨ ਅੰਦੋਲਨ ਦੋ ਨਾਲ ਜੁੜਿਆ ਹੋਇਆ ਨੌਜਵਾਨ ਹਰਮਨ ਸਾਡੇ ਨਾਲ ਮੌਜੂਦ ਹੈ। ਹਰਮਨ ਨੌਜਵਾਨ ਕਿਸਾਨ ਆਗੂ ਹੈ ਤੇ ਮਾਲਵੇ ਦੇ ਵਿੱਚ ਮੁੱਖ ਤੌਰ ਤੇ ਸਕਰੀਆ ਹੈ ਤੇ ਉਹਨਾਂ ਤੋਂ ਸਮਝਾਂਗੇ ਕਿ ਜਿਹੜਾ ਇਹ ਕਿਸਾਨ ਅੰਦੋਲਨ ਚੱਲ ਰਿਹਾ, ਇਹਦਾ ਪੰਜਾਬ ਦੇ ਚੋਣਾਂ 'ਚ ਕੀ ਅਸਰ ਹੈ ਤੇ ਪੰਜਾਬ ਦੇ ਚੋਣਾਂ 'ਚ ਨੌਜਵਾਨਾਂ ਦੀ ਕੀ ਹਿੱਸੇਦਾਰੀ ਹੈ, ਕੀ ਭਾਗੀਦਾਰੀ ਹੈ। ਸਭ ਤੋਂ ਪਹਿਲਾਂ ਤਾਂ ਹਰਮਨ, ਮੈਨੂੰ ਇਹ ਦੱਸੋ ਕਿ ਜਿਹੜਾ ਪੰਜਾਬ 'ਚ ਚੋਣ ਚੱਲ ਰਿਹਾ, ਇਲੈਕਸ਼ਨ ਚੱਲ ਰਿਹਾ, ਉਹਦੇ 'ਚ ਤੁਸੀਂ ਨੌਜਵਾਨ ਨੂੰ ਨੌਜਵਾਨਾਂ ਨੂੰ ਕਿੱਥੇ ਖੜੇ ਦੇਖਦੇ ਹੋ? ਕੀ ਨੌਜਵਾਨ ਕਿਸੇ ਤਿੰਨ ਜਾਂ ਤੇਰਾਂ 'ਚ ਹੈਗੇ ਆ, ਫਿਰ ਨੌਜਵਾਨ ਇਸ ਪੂਰੇ ਚੋਣ 'ਚ ਗਾਇਬ ਹੈਗੇ ਆ?
ਦੇਖੋ ਜੀ, ਪੰਜਾਬ ਦੇ ਅੰਦਰ ਜਿਹੜਾ ਇਸ ਇਲੈਕਸ਼ਨ ਦੇ ਅੰਦਰ ਨੌਜਵਾਨਾਂ ਦੀਆਂ ਪੰਜਾਬ ਦੀ ਆਮ ਲੋਕਾਈ ਦੀ ਜਿਹੜੀ ਹਿੱਸੇਦਾਰੀ ਆ ਜਾਂ ਦਖਲਅੰਦਾਜ਼ੀ ਆ, ਉਹ ਇਸ ਕਿਸਾਨ ਅੰਦੋਲਨ ਦੇ ਜ਼ਰੀਏ ਹੋਈ ਹੈ। ਤਾਂ ਇਸ ਕਿਸਾਨ ਅੰਦੋਲਨ ਨੇ ਪੋਲੀਟੀਕਲ ਸਿਨੈਰੀਓ ਦੇ ਉੱਤੇ ਬੜਾ ਇੰਪੈਕਟ ਪਾਇਆ। ਜਿਵੇਂ ਉਹਨਾਂ ਨੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋਣ ਦਿੱਤਾ, ਤੇ ਭਾਜਪਾ ਦੇ ਵੱਲ ਜਿਹੜਾ ਇੱਕ ਰੁਝਾਨ ਸੀਗਾ ਲੋਕਾਂ ਦਾ, ਇੱਕ ਕਿਉਂਕਿ ਪਿੰਡਾਂ ਦੇ ਵਿੱਚੋਂ ਵੀ ਕਹਿ ਲਈਏ ਆਪਾਂ ਤਾਂ ਇੱਕ ਹਿੱਸਾ ਹੁੰਦਾ ਹੀ ਆ ਜਿਹੜਾ ਸਰਕਾਰ ਦੇ ਨਾਲ ਜਾਣ ਦਾ, ਜਿਹਦਾ ਰੁਝਾਨ ਰਹਿੰਦਾ ਹੀ ਆ ਜਿਹਦਾ। ਤਾਂ ਕਿਸਾਨ ਅੰਦੋਲਨ ਨੇ ਲੋਕਾਂ ਨੂੰ ਜਿਹੜੀ ਮੇਨ ਇਸ ਵਕਤ ਦੇਸ਼ ਦੇ ਵਿੱਚ ਦੁਸ਼ਮਣ ਧਿਰ ਲੱਗ ਰਹੀ ਆ, ਲੋਕ ਵਿਰੋਧੀ ਧਿਰ ਆ ਭਾਜਪਾ, ਆਰ ਐਸ ਐਸ, ਮੋਦੀ ਉਹਦੀ ਨੁਮਾਇੰਦਗੀ ਕਰਦਾ, ਤਾਂ ਉਹਦੇ ਉਹਨੂੰ ਉਹਦੇ ਰੱਥ ਨੂੰ ਪੰਜਾਬ ਦੇ ਪਿੰਡਾਂ 'ਚ ਵੜਨ ਤੋਂ ਜੇ ਰੋਕਿਆ ਤਾਂ ਕਿਸਾਨ ਅੰਦੋਲਨ ਰੋਕ ਰਿਹਾ। ਤਾਂ ਕਿਸਾਨ ਅੰਦੋਲਨ ਦੇ ਜ਼ਰੀਏ ਜਿਹੜੇ ਨੌਜਵਾਨ ਨੇ ਉਹ ਭਾਜਪਾ ਦੇ ਆਗੂਆਂ ਦਾ ਵਿਰੋਧ ਕਰ ਰਹੇ ਨੇ, ਸਵਾਲ ਕਰ ਰਹੇ ਨੇ, ਤੇ ਉਹਨਾਂ ਦੀ ਜਿਹੜੀ ਐਂਟਰੀ ਆ ਉਹ ਪਿੰਡਾਂ ਦੇ ਵਿੱਚ ਇੱਕ ਤਰੀਕੇ ਦੀ ਬੈਨ ਕਰ ਰੱਖੀ ਆ।
ਤੇ ਇਸ ਤੋਂ ਬਿਨਾਂ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਦਸਤਕ ਹੈ ਇਸ ਇਲੈਕਸ਼ਨ ਦੇ ਵਿੱਚ, ਉਹ ਖਡੂਰ ਸਾਹਿਬ ਵਾਲੀ ਸੀਟ ਦੇ ਵਿੱਚ ਅੰਮ੍ਰਿਤਪਾਲ ਦਾ ਰੁਝਾਨ ਦਿਖ ਰਿਹਾ। ਫਰੀਦਕੋਟ ਦੇ ਵਿੱਚ ਜਿਹੜੀ ਸੀਟ ਬਿਲਕੁਲ ਹੀ ਮਤਲਬ ਇੱਕ ਤਰਫਾ ਸੀਟ ਲੱਗਦੀ ਸੀ, ਉੱਥੇ ਸਰਬਜੀਤ ਖਾਲਸਾ ਦਾ ਉਭਾਰ ਆਉਣਾ, ਇੱਕ ਪੰਥਕ ਨੈਰੇਟਿਵ ਚੱਲ ਰਿਹਾ। ਸੰਗਰੂਰ ਸੀਟ ਦੇ ਉੱਤੇ ਸਿਮਰਨਜੀਤ ਮਾਨ ਇੱਕ ਧਿਰ ਦੇ ਬਤੌਰ, ਮਜ਼ਬੂਤ ਧਿਰ ਦੇ ਬਤੌਰ ਚੱਲ ਰਹੇ ਨੇ। ਤਾਂ ਇਹ ਜਿਹੜਾ ਬੇਸਿਕਲੀ ਆਮ ਲੋਕ ਇਹਨਾਂ ਨੂੰ ਨਾ ਇੰਡੀਵਿਜੂਅਲ ਬੰਦਿਆਂ ਦੇ ਹਿਸਾਬ ਨਾਲ ਦੇਖਣ ਲੱਗ ਜਾਂਦੇ ਨੇ ਕਿ ਅੰਮ੍ਰਿਤਪਾਲ ਕਿਹੋ ਜਿਹਾ, ਸਿਮਰਨਜੀਤ ਮਾਨ ਕਿਹੋ ਜਿਹਾ। ਪਰ ਇਹਦੇ 'ਚ ਸਮਝਣ ਵਾਲੀ ਗੱਲ ਇਹ ਆ ਕਿ ਇਹ ਇੱਕ ਵੌਇਸ ਆ, ਜਿਹੜੀ ਇਹ ਐਕਸਪ੍ਰੈਸ਼ਨ ਆ, ਇਹ ਲੋਕਾਂ ਦੀਆਂ ਭਾਵਨਾ ਦਾ ਐਕਸਪ੍ਰੈਸ਼ਨ ਆ, ਜਿਹੜਾ ਇਸ ਇਲੈਕਸ਼ਨ ਦੇ, ਪੰਜਾਬ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਇੰਨਾ ਚਿਹਰਿਆਂ ਦੇ ਜ਼ਰੀਏ ਹਾਜ਼ਰੀ ਲਵਾ ਰਿਹਾ ਹੈਗਾ, ਦਸਤਕ ਦੇ ਰਿਹਾ ਹੈਗਾ। ਕਿਉਂਕਿ ਪੰਜਾਬ ਦੀ ਇਲੈਕਸ਼ਨ ਦੀ ਆਪਾਂ ਗੱਲ ਕਰੀਏ, ਦੇਸ਼ ਪੱਧਰ ਦੇ ਉੱਤੇ ਜਿਹੜਾ ਸਾਰਾ ਨੈਰੇਟਿਵ ਚੱਲ ਰਿਹਾ ਦੇਸ਼ 'ਚ ਸੰਵਿਧਾਨ ਬਚਾਉਣ ਦਾ, ਲੋਕਤੰਤਰ ਬਚਾਉਣ ਦਾ, ਉਹਨੂੰ ਜਿਹੜੀ ਧਿਰ ਕਾਂਗਰਸ ਜਿਵੇਂ ਦੇਸ਼ ਪੱਧਰ ਦੇ ਉੱਤੇ ਲੀਡ ਕਰ ਰਹੀ ਆ, ਪਰ ਪੰਜਾਬ ਦੇ ਵਿੱਚ ਉਹ ਸਾਰੇ ਨੈਰੇਟਿਵ ਨੂੰ ਵੀ, ਉਹ ਸਾਰੇ ਮੁੱਦਿਆਂ ਨੂੰ ਕਾਂਗਰਸ ਕਿਤੇ ਨਹੀਂ ਲੈ ਕੇ ਜਾ ਪਾਈ ਲੋਕਾਂ 'ਚ ਕਿ ਕੋਈ ਦੇਸ਼ ਨੂੰ ਬਚਾਉਣ ਦਾ, ਲੋਕਤੰਤਰ ਨੂੰ ਬਚਾਉਣ ਦਾ ਕੋਈ ਇਲੈਕਸ਼ਨ ਆ, ਤਾਂ ਪੰਜਾਬ ਦੇ ਵਿੱਚ ਕਾਂਗਰਸ ਦਾ ਇਹੋ ਜਿਹਾ ਕੋਈ ਮੁਹਾਵਰਾ ਨਹੀਂ ਹੈਗਾ। ਤਾਂ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਹਾਲਤ ਆ, ਜਿਹੜੀ ਉਹਦੀ ਦਿਸ਼ਾ ਆ ਗਈ, ਉਹ ਦਸ਼ਾ ਆ ਗਈ ਜਿਹੜੀ ਖਾਸ ਕਰਕੇ ਉਹਦੀ, ਉਹ ਬੇਸਿਕਲੀ ਬਹੁਤ ਮਤਲਬ ਸ਼ਾਰਟ ਟਰਮ ਆਪਦੇ ਪੋਲੀਟੀਕਲ ਵਿਦ ਇਨ ਪਾਰਟੀ ਜਿਹੜੀ ਕੰਪੀਟੀਸ਼ਨ ਆ, ਉਹ ਉਸੇ ਦੇ ਆਲੇ ਦੁਆਲੇ ਉਹਨਾਂ ਦੀ ਇਲੈਕਸ਼ਨ ਚੱਲ ਰਹੀ ਉਹਨਾਂ ਦੀ। ਤਾਂ ਦੇਸ਼ ਦੇ ਨਾਲ ਜਿਹੜਾ ਨੈਰੇਟਿਵ ਆ ਉਹਦੇ ਨਾਲ ਨਹੀਂ ਜੁੜ ਪਾਇਆ। ਪਰ ਦੇ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦਾ ਜਿਹੜਾ ਮੁੱਦਾ ਗਾ, ਉਹਦਾ ਮਤਲਬ ਹੀ ਇਹ ਆ ਕਿ ਜਿਹੜਾ ਸੈਂਟਰ ਸਟੇਟ ਰਿਲੇਸ਼ਨਾਂ ਨਾਲ ਗੱਲਾਂ ਜੁੜਦੀਆਂ ਨੇ ਆ ਕੇ, ਉਹ ਉਹਦੇ 'ਚ ਅਹਿਮ ਪਹਿਲੂ ਆ ਕਿ ਪੰਜਾਬ ਦੇ ਵਿੱਚ ਮੋਦੀ ਨੇ ਇੱਕ ਤਰਫ ਤਾਂ ਕਿਸਾਨ ਕਿਸਾਨਾਂ ਨਾਲ ਧੱਕਾ ਕੀਤਾ, ਕਿਸਾਨਾਂ ਦੇ ਉਲਟ ਬਿੱਲ ਲਿਆਂਦੇ, ਉਹ ਰੂਪ 'ਚ ਤਾਂ ਦਸਤਕ ਦੇਤੀ ਕਿਸਾਨ ਯੂਨੀਅਨ ਦੇ ਜ਼ਰੀਏ, ਉਹ ਮੰਗਾਂ ਵੀ ਕਾਂਗਰਸ ਦੇ ਮੈਨੀਫੈਸਟੋ 'ਚ ਪੈ ਗਈਆਂ, ਉਹਦੇ ਨਾਲ ਜੁੜੀਆਂ। ਪਰ ਜਿਹੜੀ ਪੰਜਾਬ ਦੇ ਵਿੱਚ ਦੂਜਾ ਪਹਿਲੂ ਆ ਜਿਹੜਾ ਮੋਦੀ ਦੀ ਤਾਨਾਸ਼ਾਹੀ ਦੇ ਜਿਹੜਾ ਉਹਦਾ ਅਸਰ ਆ ਕਿ ਬੀ ਐਸ ਐਫ ਦਾ ਘੇਰਾ ਪੰਜਾਹ ਕਿਲੋਮੀਟਰ ਕਰਤਾ, ਬੀ ਬੀ ਐਮ ਬੀ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹ ਚ ਪੰਜਾਬ ਦੀ ਜਿਹੜੀ ਹਿੱਸੇਦਾਰੀ ਆ ਮੈਨੇਜਮੈਂਟ ਦੇ ਵਿੱਚ, ਉਹਦੇ ਤੇ ਅਟੈਕ ਕੀਤਾ। ਤੇ ਇਹ ਸਾਰੇ ਜਿਹੜੇ ਪੰਜਾਬ ਦੇ centre state R D F fund ਰੋਕਿਆ ਹੋਇਆ ਮੋਦੀ ਸਰਕਾਰ ਨੇ, ਇਹ ਸਾਰੇ ਜਿਹੜੇ ਮਸਲੇ ਬਣਦੇ ਨੇ ਦੇਸ਼ ਦੇ ਵਿੱਚ ਲੋਕਤੰਤਰ ਬਚਾਉਣ ਨਾਲ ਵੀ ਜੁੜਦੇ ਨੇ, ਇਹ ਮੋਦੀ ਦੀ ਤਾਨਾਸ਼ਾਹੀ ਨਾਲ ਵੀ ਜੁੜਦੇ ਨੇ। ਇਹ ਇਹਨੂੰ ਕੋਈ ਵੀ ਧਿਰ, ਨਾ ਕਾਂਗਰਸ, ਨਾ ਆਮ ਆਦਮੀ ਪਾਰਟੀ, ਨਾ ਅਕਾਲੀ ਦਲ, ਸੁਖਬੀਰ ਬਾਦਲ, ਕੋਈ ਸੰਜੀਦਗਾ ਸੰਜੀਦਗੀ ਦੇ ਨਾਲ ਕੋਈ ਸੀਰੀਅਸਲੀ ਲੋਕਾਂ ਦੇ ਵਿੱਚ ਲੈ ਕੇ ਨਹੀਂ ਜਾ ਰਿਹਾ। ਤਾਂ ਇਸ ਕਰਕੇ ਤਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਇਹਨਾਂ ਮੁੱਦਿਆਂ ਨਾਲ ਜੁੜੀ ਹੋਈ ਭਾਵਨਾ ਗਈ ਸੈਂਟਰ ਸਟੇਟ ਰਿਲੇਸ਼ਨ ਵਾਲੀ, ਉਹ ਪੰਥਕ ਰਾਜਨੀਤੀ ਵੀ ਕਹਿ ਦਿੰਦੇ ਆ ਪੰਜਾਬ ਦੇ ਵਿੱਚ, ਉਹ ਉਹ ਵੀ ਉਹਦਾ ਰੂਪ ਆ ਇੱਕ। ਤਾਂ ਉਸ ਰੂਪ ਦੇ ਵਿੱਚ ਪੰਜਾਬ ਦੇ ਨੌਜਵਾਨ ਕੁਝ ਸੀਟਾਂ ਦੇ ਉੱਤੇ ਆਪਦੀ ਦਸਤਕ ਦੇ ਰਹੇ ਨੇ।
ਹੂੰ ਤੇ ਇਹਨੂੰ ਜੇ ਹਰਮਨ, ਇਹ ਇਹ ਵੀ ਸਮਝਣਾ ਚਾਹਾਂਗਾ ਕਿ ਤੁਸੀਂ ਜਿਵੇਂ ਸੈਂਟਰ ਸਟੇਟ ਰਿਲੇਸ਼ਨ ਬਾਰੇ ਗੱਲ ਕੀਤੀ ਤੇ ਆਰਡੀਐਫ ਫੰਡ ਤੋਂ ਲੈ ਕੇ ਸਾਰੀ ਚੀਜ਼ਾਂ, ਜਿਹੜਾ ਪੋਲੀਟੀਕਲ ਪ੍ਰਿਜ਼ਨਰ ਵਾਲਾ ਮਾਮਲਾ ਹੈ ਜਾਂ ਫਿਰ ਅੰਮ੍ਰਿਤਪਾਲ ਹੋਣਾ ਤੇ ਐਨਐਸਏ ਲਾਉਣ ਵਾਲਾ ਜਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਣ ਵਾਲਾ ਜਾਂ ਫਿਰ ਜਿਹੜੀ ਸੈਂਟਰ ਦੀ ਦਖਲਅੰਦਾਜ਼ੀ ਵਾਲਾ, ਜਿਹਦੇ 'ਚ ਬਹੁਤ ਸਾਰੇ ਨੌਜਵਾਨਾਂ ਨੂੰ ਚੱਕਿਆ ਗਿਆ, ਆਪਾਂ ਨੂੰ ਪਤਾ ਹੈ ਤੇ ਕਿੰਨਾ ਸਟਰੋਂਗ ਇੱਕ ਏਜੰਸੀਆਂ ਪੰਜਾਬ ਵਿੱਚ ਕੰਮ ਕਰ ਰਹੀਆਂ, ਕੀ ਇਹ ਵੀ ਕੋਈ ਭਾਵਨਾ ਹੈਗੀ ਆ ਨੌਜਵਾਨਾਂ 'ਚ?
ਬਿਲਕੁਲ, ਮਤਲਬ ਉਹਦਾ ਜੇ ਮਤਲਬ ਇਹ ਸਾਰੇ ਮੁੱਦਿਆਂ ਨਾਲ ਜਿਹੜਾ ਜੁੜਨਾ, ਮਤਲਬ ਇਹ ਜਿਹੜਾ ਐਨ ਐਸ ਏ ਲੱਗਿਆ, ਸਭ ਤੋਂ ਜੇ ਵੋਕਲ ਰੂਪ ਦੇ ਵਿੱਚ ਆ ਰਿਹਾ ਤਾਂ ਐਨ ਐਸ ਏ ਹੀ ਆ ਰਿਹਾ।
ਹਾਂ।
ਮਤਲਬ ਅੰਮ੍ਰਿਤਪਾਲ ਦੀ ਜਿਹੜੀ ਸਪੋਰਟ ਸਾਰੀ ਜਨਰੇਟ ਹੋਈ ਆ, ਉਹ ਉਹਦੇ ਖਿਲਾਫ ਜਿਹੜਾ ਨਜਾਇਜ਼ ਐਨ ਐਸ ਏ ਲਾਇਆ ਗਿਆ, ਉਹਦੇ ਰੋਸ ਵਜੋਂ ਉਹਦੇ ਹੱਕ ਦੇ ਵਿੱਚ ਮੁਹਿੰਮ ਬਣੀ ਹੈ।
ਹੂੰ। ਹੂੰ। ਹੂੰ।
ਤਾਂ ਉਸ ਮੁਹਿੰਮ ਦਾ ਅਸਰ ਬਾਕੀ ਦੋ ਤਿੰਨ ਸੀਟਾਂ ਦੇ ਉੱਤੇ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈਗਾ।
ਹੂੰ।
ਤਾਂ ਮਤਲਬ ਪੰਜਾਬ ਦੇ ਲੋਕਾਂ ਨੂੰ ਉਸ ਸਮੇਂ ਅੰਮ੍ਰਿਤਪਾਲ ਦੀ ਜਦੋਂ ਗ੍ਰਿਫਤਾਰੀ ਹੋਈ, ਕੋਈ ਬਹੁਤ ਵੱਡਾ ਰੋਸ ਪ੍ਰਦਰਸ਼ਨ, ਰੋਸ ਵਿਰੋਧ, ਕੋਈ ਅੰਦੋਲਨ ਉਹਦੇ ਹੱਕ 'ਚ ਨਹੀਂ ਦਿਖਿਆ ਭਾਵੇਂ, ਪਰ ਉਹ ਉਹ ਸਟੈਪ ਗਲਤ ਸੀ ਸਰਕਾਰ ਦਾ, ਉਹ ਅੱਜ ਲੋਕ ਉਹਨੂੰ ਐਕਸਪ੍ਰੈਸ ਕਰ ਰਹੇ ਨੇ ਉਹਦੀ ਵੋਟਾਂ ਦੇ ਵਿੱਚ, ਉਹਦੀ ਸਪੋਰਟ ਦੇ ਵਿੱਚ ਜਾ ਕੇ।
ਹੂੰ। ਹੂੰ। ਹੂੰ।
ਤਾਂ ਉਹ ਵੀ ਇੱਕ ਮਸਲਾ ਜਿਹੜਾ ਸੈਂਟਰ ਸਟੇਟ ਰਿਲੇਸ਼ਨਾਂ ਨਾਲ ਡੈਮੋਕ੍ਰੇਸੀ ਦੇ ਉੱਤੇ ਅਟੈਕ ਆ, ਉਹਦੇ 'ਚ ਐਨ ਆਈ ਏ ਵਰਗੀਆਂ ਏਜੰਸੀਆਂ ਦੀ ਦਖਲਅੰਦਾਜ਼ੀ ਤੇ ਜਿਹੜੀ ਵਿਰੋਧ ਦੀ ਆਵਾਜ਼ ਆ ਉਹਨੂੰ ਕੁਚਲਣ ਦੇ ਤਰੀਕੇ, ਤਾਂ ਉਹ ਐਕਸਪ੍ਰੈਸ਼ਨ ਅੱਜ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਦਿਖ ਰਿਹਾ ਹੈਗਾ।
ਹੂੰ। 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 ਅੱਛਾ, ਕੀ ਇਹ ਸਿਰਫ ਪੇਂਡੂ ਨੌਜਵਾਨ ਹੈ ਜਾਂ ਫਿਰ ਸ਼ਹਿਰੀ ਖੇਤਰ ਦਾ ਜਾਂ ਪੜ੍ਹਿਆ ਲਿਖਿਆ ਨੌਜਵਾਨ ਵੀ ਅੰਮ੍ਰਿਤਪਾਲ ਬਾਈ ਅੰਮ੍ਰਿਤਪਾਲ ਦੇ ਹੱਕ 'ਚ, ਜਾਂ ਫਿਰ ਆਪਾਂ ਕਹੀਏ ਕਿ ਜਿਹੜੀ ਪੰਥਕ ਪੋਲਿਟਿਕਸ ਦਾ ਉਭਾਰ ਤੁਸੀਂ ਦੇਖ ਰਹੇ ਹੋ ਤਿੰਨ ਚਾਰ ਸੀਟਾਂ ਤੇ, ਉਹਦੇ ਹੱਕ 'ਚ ਜਾ ਰਿਹਾ ਹੈ?
ਨਹੀਂ, ਇਹ ਆਪਾਂ ਨੌਜਵਾਨ, ਸਿਰਫ ਨੌਜਵਾਨ ਤੋਂ ਥੋੜਾ ਵਾਈਡਰ ਆ ਇਹ ਇਹ ਜਿਹੜਾ ਸਪੋਰਟ ਆ ਨਾ, ਹਾਂ, ਇਹ ਸਿਰਫ ਆਪਾਂ ਕਹਿ ਦਈਏ ਕਿ ਨੌਜਵਾਨਾਂ ਦੀ ਕੁਛ ਹਿੱਸਾ ਜੀ ਤਾਂ, ਪਰ ਇਹ ਵਾਈਡਰ ਹੈ, ਮਤਲਬ ਇੰਨਾ ਕੁ ਵਾਈਡਰ ਹੈ ਕਿ ਸੀਟ ਜਿੱਤ 'ਚ ਵੀ ਬਦਲ ਸਕਦੀਆਂ ਨੇ।
ਅੱਛਾ, ਵਾਈਡਰ ਹੈ। ਹੂੰ। ਹੂੰ। ਹੂੰ।
ਤੇ ਕਿਉਂਕਿ ਸਿਰਫ ਆਪਾਂ ਜੇ ਕਹਿ ਦਈਏ ਕਿ ਨੌਜਵਾਨਾਂ ਦੀ ਇੱਕ ਹਿੱਸਾ, ਤਾਂ ਉੱਥੇ ਮਤਲਬ ਕਿ ਫਿਰ ਤੁਸੀਂ ਇਲੈਕਸ਼ਨ 'ਚ ਠੀਕ ਆ ਕੁਝ ਪਰਸੈਂਟ ਵੋਟ ਪੈ ਜਾਊਗੀ, ਪਰ ਕੋਈ ਜਿੱਤ ਦੀ ਤੁਸੀਂ ਉਮੀਦ ਨਹੀਂ ਕਰ ਸਕਦੇ। ਪਰ ਇੱਥੇ ਇਹ ਸੀਟਾਂ ਦੇ ਉੱਤੇ ਮਤਲਬ ਮੁੱਖ ਕੰਟੈਸਟ ਹੈ, ਮੁੱਖ ਕੰਟੈਸਟ ਦੇ ਵਿੱਚ ਨੇ ਇਹ ਕੈਂਡੀਡੇਟ।
ਹੂੰ।
ਤਾਂ ਇਸ ਕਰਕੇ ਆਪਾਂ ਇਹਦਾ ਸਾਫ਼ ਹੀ ਆ ਕਿ ਇਹ ਜਿਹੜੀ ਸਪੋਰਟ ਆ ਇਹਨਾਂ ਮੁੱਦਿਆਂ ਦੇ ਉੱਤੇ, ਇਸ ਪੋਲਿਟਿਕਸ ਦੇ ਪ੍ਰਤੀ ਜਿਹੜਾ ਇੱਕ ਐਕਸਪ੍ਰੈਸ਼ਨ ਆ ਰਿਹਾ ਲੋਕਾਂ ਦਾ, ਉਹ ਵਾਈਡਰ ਹੈ।
ਹੂੰ। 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 ਅੱਛਾ, ਮੈਨੂੰ ਇੱਕ ਇਹ ਹੋਰ ਦੱਸੋ, ਜਿਵੇਂ ਮੇਨ ਸਟਰੀਮ ਪਾਰਟੀਆਂ ਹੈਗੀਆਂ ਉਹ ਨੌਜਵਾਨਾਂ ਨੂੰ ਸਿਰਫ ਬੇਰੁਜ਼ਗਾਰੀ ਵਾਲੇ ਮਸਲੇ ਤੱਕ ਸਮੇਟ ਦਿੰਦੀਆਂ ਨੇ, ਕੀ ਨੌਜਵਾਨਾਂ ਦਾ ਸਿਰਫ ਬੇਰੁਜ਼ਗਾਰੀ ਦਾ ਹੀ ਮਸਲਾ ਹੈ ਫਿਰ ਐਜ਼ ਅ ਟੋਟੈਲਿਟੇਰੀਅਨ ਜੇ ਆਪਾਂ ਟੋਟੈਲਿਜ਼ਮ ਚ ਦੇਖੀਏ ਕਿ ਕੀ ਉਹ ਪੋਲਿਟਿਕਸ ਨੂੰ ਪੂਰਾ ਹੋਰ ਵੱਡੇ ਐਂਗਲ ਤੋਂ ਦੇਖ ਰਹੇ ਨੇ, ਵੱਡਾ ਉਹਨਾਂ ਦਾ ਕੋਈ ਦਾਅਵਾ ਹੈ ਨੌਜਵਾਨਾਂ ਦਾ, ਜਾਂ ਫਿਰ ਉਹਨਾਂ ਦਾ ਸਿਰਫ ਬੇਰੁਜ਼ਗਾਰੀ ਵਾਲੇ ਮਸਲੇ ਤੇ ਹੀ ਉਹਨਾਂ ਨੂੰ ਸਮੇਟ ਕੇ ਦੇਖਣ ਵਾਲਾ ਮਾਮਲਾ ਹੈ? ਜਿਵੇਂ ਮੇਨ ਸਟਰੀਮ ਪਾਰਟੀਆਂ ਕੀ ਕਰਦੀਆਂ ਨੇ ਕਿ ਸਿਰਫ ਬੇਰੁਜ਼ਗਾਰ ਨੇ ਨੌਜਵਾਨ, ਨੌਜਵਾਨਾਂ ਦੀ ਕੀ ਸਿਆਸਤ ਹੈਗੀ ਆ, ਨੌਜਵਾਨ ਆਪਣੇ ਭਵਿੱਖ ਬਾਰੇ ਕੀ ਸੋਚ ਰਹੇ ਨੇ? ਜਿਵੇਂ ਨਈ ਨਸਲ ਨਈ ਖੇਤੀ ਵਾਹੂਗੀ, ਤਾਂ ਕੀ ਜਿਹੜੀ ਇਹ ਨਈ ਨਸਲ ਹੈ, ਨਵੀਂ ਨਸਲ ਹੈਗੀ ਆ ਨੌਜਵਾਨਾਂ ਦੀ, ਇਹਨਾਂ ਦੀ ਓਵਰਆਲ ਪੋਲਿਟਿਕਸ ਨੂੰ ਲੈ ਕੇ ਕੀ ਅੰਡਰਸਟੈਂਡਿੰਗ ਹੈ, ਕੀ ਉਹ ਆਪਣੇ ਮੁੱਦਿਆਂ ਨੂੰ ਲੈ ਕੇ ਸਰਗਰਮ ਹੈਗੇ ਆ ਇਸ ਚੋਣ 'ਚ?
ਨਹੀਂ ਦੇਖੋ, ਮਤਲਬ ਇੱਕ ਗੱਲ ਇਹ ਕਿ ਪੰਜਾਬ ਦੇ ਵਿੱਚ ਜਿਹੜਾ ਨੌਜਵਾਨ ਹਿੱਸਾ ਨਾ, ਉਹ ਆਪਦੀ ਬੇਰੁਜ਼ਗਾਰੀ, ਖਾਸ ਕਰ ਕਿਸਾਨੀ 'ਚ ਗੱਲ ਕਰੀਏ ਤਾਂ ਉਹਨੇ ਆਪਦੀ ਬੇਰੁਜ਼ਗਾਰੀ ਦਾ ਰੈਜ਼ੋਲੂਸ਼ਨ ਵੱਡੇ ਰੂਪ ਦੇ ਵਿੱਚ ਤਾਂ ਵਿਦੇਸ਼ਾਂ 'ਚ ਜਾਣ 'ਚ ਕੱਢਿਆ ਹੋਇਆ ਹੈਗਾ
ਹਾਂ। ਹੂੰ। ਹੂੰ
ਕਿ ਜਿਹੜਾ ਮਾਈਗ੍ਰੇਸ਼ਨ ਚੱਲ ਰਹੀ ਆ ਤੇ ਕਿਸੇ ਵੀ ਹਾਲਤ ਦੇ ਵਿੱਚ ਬਾਹਰ ਜਾਓ, ਆਇਲਸ ਵਾਲਾ ਫਨੋਮਨਾ, ਉਹ 'ਚ ਡੌਂਕੀਆਂ ਵਾਲਾ ਮਸਲਾ, ਉਹਦੇ 'ਚ ਉਹ 'ਚ ਅਰਬ ਕੰਟਰੀਆਂ 'ਚ ਜਾਣ ਵਾਲਾ, ਠੀਕ ਆ।
ਹੂੰ
ਤਾਂ ਬੇਰੁਜ਼ਗਾਰੀ ਨੂੰ ਐਵੇਂ ਸਮਾਜ ਪੰਜਾਬ ਦੇ ਵਿੱਚ ਰਿਜ਼ੋਲਵ ਕਰ ਰਿਹਾ ਹੈਗਾ। ਤੇ ਬਾਹਰ ਜਾਣ ਦਾ ਰੁਝਾਨ ਦਲਿਤ ਨੌਜਵਾਨਾਂ ਦੇ ਵਿੱਚ ਵੀ ਹੈਗਾ,
ਹੂੰ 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 ਹੂੰ
ਜਿਹਦੀ ਕੋਈ ਥੋੜ੍ਹੀ ਵੀ ਕੰਡੀਸ਼ਨ ਠੀਕ ਆ, ਉਹ ਵੀ ਬਾਹਰ ਜਾਣ ਦਾ ਰੁਝਾਨ ਆ ਉਹਨਾਂ ਦੇ ਵਿੱਚ ਵੀ। ਤਾਂ ਉਹ ਰੈਜ਼ੋਲੂਸ਼ਨ ਐਵੇਂ ਆ। ਤਾਂ ਪੰਜਾਬ ਦੇ ਵਿੱਚ ਪੋਲੀਟੀਕਲ ਐਸਪੀਰੇਸ਼ਨਾਂ ਨੇ ਡਾਇਰੈਕਟ ਰੂਪ ਦੇ ਵਿੱਚ, ਜੋ ਸਾਰੀ ਇਹ ਪੰਥਕ ਪੋਲਿਟਿਕਸ ਦੇ ਪ੍ਰਤੀ ਜੋ ਰੁਝਾਨ ਦਿਖਦਾ ਗਾ, ਤਾਂ ਜਿਹੜੀਆਂ ਪੋਲੀਟੀਕਲ ਐਸਪੀਰੇਸ਼ਨਾਂ ਨੇ ਕਿ ਇਸ ਸਿਸਟਮ ਦੇ ਵਿੱਚ ਜਿਹੜੀ ਮਤਲਬ ਆਮ ਲੋਕ ਲੋਕਾਂ ਦੀ, ਨੌਜਵਾਨਾਂ ਦੀ ਤੇ ਉਹ ਸਪੇਸ ਹੈ ਨਹੀਂ, ਸਪੇਸ ਬਿਲਕੁਲ ਸੁੰਗੜ ਰਹੀ ਆ।
ਹੂੰ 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 ਹਾਂ ਹਾਂ ਹੂੰ ਹੂੰ ਹੂੰ
ਤਾਂ ਬੇਸਿਕਲੀ ਜਦੋਂ ਆਪਾਂ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਹੀ ਤਾਨਾਸ਼ਾਹੀ ਵੱਧ ਰਹੀ ਆ, ਡੈਮੋਕ੍ਰੇਸੀ ਘਟ ਰਹੀ ਆ, ਡੈਮੋਕ੍ਰੇਸੀ ਨੂੰ ਖਤਰਾ ਹੈਗਾ।
ਹੂੰ
ਉਹ ਸਾਰੀਆਂ ਗੱਲਾਂ ਦਾ ਐਕਸਪ੍ਰੈਸ਼ਨ ਕੀ ਹੈ ਕਿ ਲੋਕਾਂ ਦੀ ਪਾਰਟੀਸਪੇਸ਼ਨ ਘਟੇਗੀ। ਤਾਂ ਸੈਂਟਰਲਾਈਜੇਸ਼ਨ ਜਿੰਨੀ ਸਿਸਟਮ 'ਚ ਓਵਰਆਲ ਹੋ ਗਈ ਤੇ ਪਾਵਰ ਪੀਐਮਓ ਆਫਿਸ ਤੱਕ ਸਾਰੀ ਇਕੱਠੀ ਹੋਈ ਵੀ ਆ, ਸਟੇਟ ਲੈਵਲ ਤੇ ਜੋ ਪਾਵਰ ਆ ਉਹ ਸੀਐਮਓ ਆਫਿਸ ਤੱਕ ਇਕੱਠੀ ਹੋ ਜਾਂਦੀ ਆ ਸਾਰੀ, ਤਾਂ ਉਹਦਾ ਐਕਸਪ੍ਰੈਸ਼ਨ ਫਿਰ ਪੰਥਕ ਪੋਲਿਟਿਕਸ ਦੇ ਜ਼ਰੀਏ ਦਿਖਦਾ ਹੈਗਾ ਉਹਦਾ।
ਹੂੰ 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 ਹੂੰ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ ਅ, ਹਰਮਨ, ਕਿ ਤੁਸੀਂ ਇਹਨੂੰ ਏਰੀਆ ਵਾਈਜ਼ ਵੀ ਡਿਵਾਈਡ ਕਰਦੇ ਹੋ ਨੌਜਵਾਨਾਂ ਦੇ ਰੁਝਾਨ ਨੂੰ? ਜਿਵੇਂ ਮਾਝੇ 'ਚ ਕੀ ਰੁਝਾਨ ਹੈ, ਦੁਆਬੇ 'ਚ ਕੀ ਰੁਝਾਨ ਹੈ, ਮਾਲਵੇ 'ਚ ਕਿਸ ਕਿਸਮ ਦਾ ਰੁਝਾਨ ਹੈ? ਜੇ ਇਹਨਾਂ ਨੂੰ ਆਪਾਂ ਤਿੰਨ ਅੱਡ ਅੱਡ ਇਲਾਕਿਆਂ 'ਚ ਵੰਡੀਏ ਨੌਜਵਾਨਾਂ ਦੇ ਰੁਝਾਨ ਨੂੰ, ਤਾਂ ਪਹਿਲਾਂ ਤਾਂ ਮੈਂ ਮਾਝੇ ਤੋਂ ਸ਼ੁਰੂਆਤ ਕਰਦਾ। ਮਾਝੇ ਦੇ ਨੌਜਵਾਨ ਨੂੰ ਤੁਸੀਂ ਇਸ ਟਾਈਮ ਕਿਸ ਕਿੱਥੇ ਦੇਖ ਰਹੇ ਹੋ?
ਕਿਉਂਕਿ ਮਾਝੇ ਦੇ ਵਿੱਚ ਮੇਨ ਤਾਂ ਜਿਹੜਾ ਕੁਛ ਮਤਲਬ ਕੁਛ ਆਪਾਂ ਜਿਹੜੀ ਚਰਚਾ ਵੀ ਕਰ ਰਹੇ ਹਾਂ ਸਾਰੇ ਟ੍ਰੈਂਡ ਦੀ, ਦੇਖੋ ਬੇਸਿਕਲੀ ਆਪਾਂ ਐਂ ਕਹਿ ਦਈਏ ਨੌਜਵਾਨ ਕੋਈ ਹਰੇਕ ਇਲੈਕਸ਼ਨ ਦੇ ਵਿੱਚ ਕੋਈ ਅੱਡ ਆਇਡੈਂਟੀਟੀ ਦੇ ਬਤੌਰ ਕੋਈ ਬਹੁਤਾ
ਹਾਂ। ਹੂੰ
ਆਪਦੀ ਮਤਲਬ ਪਛਾਣ ਦੇ ਮੁੱਦੇ ਚਿੰਨ੍ਹਿਤ ਕਰਵਾ ਪਾ ਰਿਹਾ ਹੋਵੇ, ਇੱਦਾਂ ਨਹੀਂ ਹੈਗਾ।
ਹੂੰ ਅੱਛਾ।
ਤਾਂ ਪੰਜਾਬ ਦੇ ਇਹ ਸਾਰਾ ਟ੍ਰੈਂਡ ਜਿਵੇਂ ਖਡੂਰ ਸਾਹਿਬ ਵਾਲੀ ਸੀਟ ਦੇ ਜ਼ਰੀਏ ਦਿਖ ਰਿਹਾ ਮਾਝੇ 'ਚ, ਠੀਕ ਹੈ।
ਹੂੰ ਹੂੰ
ਤਾਂ ਉਹ ਮਤਲਬ ਉਹਦਾ ਇੱਕ ਪਤਾ ਇੱਕ ਰੂਪ ਆ ਉਹ, ਮਤਲਬ ਸਾਰੇ ਨੌਜਵਾਨ ਉੱਧਰ ਨੇ, ਸਾਰੀਆਂ ਸੀਟਾਂ ਤੇ ਇਹ ਵੀ ਨਹੀਂ ਹੈਗਾ।
ਹੂੰ
ਮਤਲਬ ਐਂ ਹੈ ਕਿ ਝਾੜੂ ਵਾਲਾ ਰੁਝਾਨ ਵੀ, ਜੇ ਝਾੜੂ ਨਵੀਂ ਨਵੀਂ ਮਤਲਬ ਬੇਸਿਕਲੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਦੋ ਹਜ਼ਾਰ ਬਾਈ ਨੂੰ, ਮੈਂ ਦੇਖਿਆ ਜਾਵੇ ਢਾਈ ਸਾਲ ਹੀ ਹੋਏ ਨੇ, ਉਹਦੇ 'ਚ ਵੀ ਨੌਜਵਾਨਾਂ ਨੇ ਵੱਧ ਚੜ੍ਹ ਕੇ ਲੀਡ ਲੈਤੀ ਆ
ਹੂੰ ਹੂੰ
ਉਹਨੂੰ ਲਿਆਉਣ ਦੀ ਖਾਤਰ। ਤਾਂ ਉਹ ਇੱਕਦਮ ਸਾਰੇ ਨੌਜਵਾਨ ਉੱਧਰੋਂ ਟੁੱਟ ਜਾਣਗੇ, ਇਹ ਵੀ ਨਹੀਂ ਹੁੰਦਾ। ਤਾਂ ਅਜੇ ਵੀ ਮਤਲਬ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਖਾਸ ਕਰ ਮਤਲਬ ਮੇਰੀ ਸੀਟ ਸੰਗਰੂਰ ਕਨਸਟੀਟਿਊਂਸੀ ਆ, ਤਾਂ ਇੱਥੇ ਆਮ ਆਦਮੀ ਦੀ ਜਿਹੜੀ ਵਰਕਰ ਨੇ, ਆਮ ਆਦਮੀ ਦੇ ਵਲੰਟੀਅਰ ਕਹਿੰਦੇ ਨੇ ਬੇਸਿਕਲੀ, ਵਰਕਰ ਤਾਂ ਕਹਿੰਦੇ ਵੀ ਨਹੀਂ ਉਹ, ਤਾਂ ਉਹਨਾਂ ਦੇ ਵਿੱਚ ਨੌਜਵਾਨਾਂ ਦੀ ਪਾਰਟੀਸਪੇਸ਼ਨ ਠੀਕ ਠਾਕ ਆ, ਵਧੀਆ ਨੰਬਰ ਦੇ ਵਿੱਚ।
ਹੂੰ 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 ਹੂੰ
ਤਾਂ ਉੱਥੇ ਜਿਹੜੇ ਮਤਲਬ ਆਮ ਆਦਮੀ ਕੇ ਬਾਕੀਆਂ ਨਾਲੋਂ ਚੰਗੇ ਨੇ, ਬਿਜਲੀ ਵਾਲਾ ਮਸਲਾ, ਲਾਈਟ ਵਾਲਾ ਮਸਲਾ, ਬਿਜਲੀ ਬਿੱਲਾਂ ਵਾਲਾ ਮਸਲਾ, ਉਹਨੂੰ ਲੈ ਕੇ ਉਹਨਾਂ 'ਚ ਪੋਜ਼ਿਟਿਵਿਟੀ ਹੈਗੀ ਆ, ਸੈਟਿਸਫੈਕਸ਼ਨ ਹੈ ਤਾਂ ਇੱਕ ਨੌਜਵਾਨਾਂ ਦੇ ਇੱਕ ਹਿੱਸੇ 'ਚ ਉਹਨਾਂ 'ਚ ਹੀ, ਤਾਂ ਉਹ ਕੰਪੇਨ ਵੀ ਕਰ ਰਹੇ ਨੇ, ਤਾਂ ਅਲੱਗ-ਅਲੱਗ ਸ਼ੇਡ ਨੇ। ਤੇ ਉਹ ਨੌਜਵਾਨ ਮਤਲਬ ਕਿ ਜਿਹੜੀ ਆਪਾਂ ਕਹੀਏ ਕੋਈ ਜਿਹੜੀ ਡਿਫਰੈਂਟ ਵੌਇਸ ਆ, ਉਹ ਤਾਂ ਸਿਰਫ ਅੰਮ੍ਰਿਤਪਾਲ ਵਾਲੇ ਐਨ ਐਸ ਏ ਦੇ ਵਿਰੋਧ ਤੋਂ ਜਿਹੜੀ ਗੱਲ ਸ਼ੁਰੂ ਹੋਈ, ਉਹਦੇ 'ਚ ਜਿਹੜੀ ਪੰਥਕ ਧਿਰ ਦੇ ਪੰਥਕ ਕੈਂਡੀਡੇਟਾਂ ਨੂੰ ਸਪੋਰਟ ਕਰਨ ਦੇ ਰੂਪ ਦੇ ਵਿੱਚ ਜਿਹੜੀ ਇੱਕ ਐਸਪੀਰੇਸ਼ਨ ਆ, ਜਿਹੜੀ ਵੌਇਸ ਉਹ ਨਿਕਲ ਕੇ ਆ ਰਹੀ ਆ, ਉਹ ਇੱਕ ਖਾਸ ਤੌਰ ਤੇ ਚਿੰਨ੍ਹਿਤ ਕਰਨ ਵਾਲੀ ਵੌਇਸ ਆ। ਉਹ ਤੋਂ ਬਿਨਾਂ ਜ਼ਿਆਦਾ ਨੌਜਵਾਨ ਅਜੇ ਇੱਕ ਹਿੱਸਾ ਨੌਜਵਾਨਾਂ ਦਾ ਆਮ ਆਦਮੀ ਪਾਰਟੀ ਨਾਲ ਵੀ ਮੂਵ ਕਰਦਾ ਦਿਖ ਰਿਹਾ ਹੈਗਾ।
ਹੂੰ ਤੇ ਇਸ ਸਾਰੇ 'ਚ ਮੈਂ ਇਹ ਸਮਝਣਾ ਚਾਹਾਂਗਾ ਕਿ ਜਿਹੜੀ ਟ੍ਰੈਡੀਸ਼ਨਲ ਪਾਰਟੀ ਹੈ ਪੰਥ ਦੀ, ਅਕਾਲੀ ਦਲ, ਤੇ ਉਹ ਉਹ ਕਿੱਥੇ ਖੜੀ ਹੈ ਤੇ ਉਹਨਾਂ ਦਾ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਉਹਨਾਂ ਨਾਲ ਕੋਈ ਨੌਜਵਾਨ ਤਬਕਾ ਮੂਵ ਕਰ ਰਿਹਾ ਹੈ? ਫਿਰ ਜਿਹੜਾ ਇਹ ਨਵਾਂ ਫਨੋਮਨਾ ਹੈ ਪੰਥਕ ਪੋਲਿਟਿਕਸ ਦਾ, ਜਿਵੇਂ ਬਾਈ ਅੰਮ੍ਰਿਤਪਾਲ ਹੋ ਗਏ ਜਾਂ ਫਿਰ ਫਰੀਦਕੋਟ ਵਾਲੀ ਸੀਟ ਹੋ ਗਈ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਹੋ ਗਏ ਸੰਗਰੂਰ ਤੋਂ, ਇਹਨਾਂ ਨਾਲ ਜ਼ਿਆਦਾ ਤੁਹਾਨੂੰ ਦਿਖ ਰਿਹਾ?
ਦੇਖੋ, ਜਿਹੜੀ ਅਕਾਲੀ ਦਲ ਬਾਦਲ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਬੇਸਿਕਲੀ ਇੱਕੋ ਸੀਟ ਤੇ, ਬਠਿੰਡਾ ਸੀਟ ਦੇ ਉੱਤੇ ਮੇਨ ਫੋਰਸ ਹੈ। ਉੱਥੇ ਉਹਨਾਂ ਕੋਲੇ ਸਟਰੈਂਥ ਵੀ ਆ, ਉੱਥੇ ਉਹਨਾਂ ਕੋਲੇ ਮਤਲਬ ਕਿ ਪੰਥਕ ਮੁਹਾਵਰਾ ਤਾਂ ਬਹੁਤਾ ਹੈ ਨਹੀਂਗਾ, ਤੇ ਉਹਨਾਂ ਕੋਲੇ ਬੇਸਿਕਲੀ ਜਿਹੜੇ ਬਤੌਰ ਐਮਪੀ ਉਹਨਾਂ ਨੇ ਕੋਈ ਕੰਮ ਕਰਾਏ ਨੇ, ਏਮਜ਼ ਲਿਆਂਦਾ ਗਾ, ਹੋਰ ਕੁਛ ਜਿਹੜੇ ਪ੍ਰੋਜੈਕਟ ਲਿਆਂਦੇ ਹੋਏ ਨੇ, ਉਹਨਾਂ ਦੇ ਸਿਰ ਤੇ ਉਹਨਾਂ ਕੋਲੇ ਆਮ ਆਦਮੀ ਦੇ ਜਿਹੜੇ ਨੈਰੇਟਿਵ ਆ ਬਿਜਲੀ ਵਾਲਾ, ਉਹਨੂੰ ਕਾਟ ਕਰਨ ਦੇ ਬਰਾਬਰ ਮੁੱਦੇ ਹੈਗੇ ਨੇ, ਤਾਂ ਉਹਨੂੰ ਲੈ ਕੇ ਆਰਗੇਨਾਈਜੇਸ਼ਨਲੀ ਵੀ ਉੱਥੇ ਮਜ਼ਬੂਤ ਨੇ ਲਗਾਤਾਰ ਤੋਂ, ਤਾਂ ਉੱਥੇ ਹੀ ਮੇਨ ਧਿਰ ਆ। ਬਾਕੀ ਸੀਟਾਂ ਦੇ ਉੱਤੇ ਅਕਾਲੀ ਦਲ ਬਤੌਰ ਪੰਥਕ ਧਿਰ ਦੇ ਬਤੌਰ ਸੁੰਗੜਦਾ ਜਾ ਰਿਹਾ, ਤੇ ਉਹਦੀ ਥਾਂ ਤੇ ਉੱਤੇ ਹੀ ਜਿਹੜਾ ਬਾਕੀ ਜਿਹੜੇ ਪੰਥਕ ਕੈਂਡੀਡੇਟ ਨੇ ਉਹਦੀ ਸਪੇਸ ਖਾ ਰਹੇ ਨੇ। ਮਤਲਬ ਸਿਮਰਨਜੀਤ ਮਾਨ ਸੰਗਰੂਰ ਕਨਸਟੀਟਿਊਂਸੀ ਚ, ਫਰੀਦਕੋਟ ਕਨਸਟੀਟਿਊਂਸੀ ਦੇ ਵਿੱਚ, ਤੇ ਜੋ ਸਰਬਜੀਤ ਖਾਲਸਾ ਦਾ ਰੁਝਾਨ ਆ, ਤੇ ਉੱਥੇ ਅੰਮ੍ਰਿਤਪਾਲ ਨੇ ਜਿਹੜਾ ਜਿੰਨੀ ਪੰਥਕ ਨੈਰੇਟਿਵ ਵਾਲੀ ਵੋਟ ਆ ਉਹ ਸਾਰੀ ਇੱਕ ਪਾਸੇ ਕੰਸੋਲੀਡੇਟ ਹੋ ਰਹੀ ਆ। ਤਾਂ ਇਹਨਾਂ ਤਿੰਨ ਸੀਟਾਂ ਦੇ ਉੱਤੇ ਖਾਸ ਕਰਕੇ ਜੋ ਸਾਫ਼ ਤੌਰ ਤੇ ਦਿਖ ਰਿਹਾ ਹੈਗਾ ਕਿ ਪੰਥਕ ਨੈਰੇਟਿਵ ਵਾਲੀ ਵੋਟ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਟੁੱਟ ਕੇ ਜਿਹੜੇ ਇਹ ਇੰਡੀਵਿਜੂਅਲ ਕੈਂਡੀਡੇਟ ਖੜੇ ਨੇ, ਕੁਝ ਆਜ਼ਾਦ ਨੇ, ਕੁਝ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਪਾਸੇ ਇੱਕ ਧਿਰ, ਤਾਂ ਇਹਨਾਂ ਵੱਲ ਉਹ ਵੋਟ ਆ ਰਹੀ ਹੈ।
ਹੂੰ ਅੱਛਾ, ਮੈਨੂੰ ਹਰਮਨ ਇੱਕ ਚੀਜ਼ ਤੇ ਹੋਰ ਤੁਸੀਂ ਚਾਨਣ ਪਾਓ, ਜਿਹੜਾ ਇੱਕ ਇੱਕ ਹਿਸਾਬ ਨਾਲ ਆਪਾਂ ਕਹੀਏ ਪੰਜਾਬ 'ਚ ਪੂਰਾ ਜਿਹੜਾ ਕਾਂਗਰਸ ਦਾ ਨੈਰੇਟਿਵ ਹੈ, ਕਾਂਗਰਸ ਕੀ ਕਰ ਰਹੀ ਹੈ, ਨੈਸ਼ਨਲ ਮੀਡੀਆ ਨੈਸ਼ਨਲ ਪੋਲਿਟਿਕਸ ਦੇ ਸਾਹਮਣੇ ਇਹ ਪ੍ਰਸਤੁਤ ਕਰ ਰਹੀ ਹੈ ਕਿ ਪੰਜਾਬ 'ਚ ਤਾਂ ਅਸੀਂ ਸਭ ਤੋਂ ਜ਼ਿਆਦਾ ਸੀਟਾਂ ਜਿੱਤ ਕੇ ਆਵਾਂਗੇ, ਅਸੀਂ ਦਸ ਸੀਟਾਂ ਵੀ ਜਿੱਤ ਸਕਦੇ ਹਾਂ। ਕੀ ਇਹ ਤੁਹਾਨੂੰ ਹੁੰਦਾ ਹੋਇਆ ਦਿਖ ਰਿਹਾ ਹੈ ਜਾਂ ਫਿਰ ਮਤਲਬ ਕੀ ਕਿਵੇਂ ਦੇਖ ਰਹੇ ਹੋ, ਜਿਹੜਾ ਜਿੰਨੇ ਨੈਸ਼ਨਲ ਪੋਲਿਟਿਕਸ ਦੇ ਵਿੱਚ ਦਾਅਵੇ ਹੈਗੇ ਆ ਪੰਜਾਬ ਪੰਜਾਬ ਕਾਂਗਰਸ ਦੇ, ਕੀ ਉਹ ਤੁਸੀਂ ਦੇਖ ਰਹੇ ਹੋ ਕਿ ਸੱਚੀਓ ਹੈਗੇ ਆ ਜਾਂ ਫਿਰ ਉਹ ਸਿਰਫ ਗੱਲਾਂ ਹੀ ਨੇ?
ਨਹੀਂ, ਚਲੋ ਦਾਅਵੇ ਨਹੀਂ, ਇਦਾਂ ਦੀ ਸਿਚੁਏਸ਼ਨ ਨਹੀਂ ਹੈਗੀ ਕਾਂਗਰਸ ਦੀ ਕਿ ਉਹ ਦਸ ਸੀਟਾਂ ਜਿੱਤ ਜਾਣ ਇੱਥੋਂ।
ਹਾਂ ਹਾਂ।
ਤੇ ਮਤਲਬ ਮਾਲਵੇ ਦੀ ਸਿਚੁਏਸ਼ਨ ਇਹ ਆ ਕਿ ਆਮ ਆਦਮੀ ਪਾਰਟੀ ਡੋਮੀਨੇਟ ਕਰ ਰਹੀ ਕਰ ਰਹੀ ਹੈ
ਹੂੰ ਹੂੰ
ਮਾਲਵੇ ਦੇ ਵਿੱਚ, ਠੀਕ ਹੈ।
ਹੂੰ
ਮਾਲਵੇ ਦੀਆਂ ਤਿੰਨੇ ਚਾਰੇ ਸੀਟਾਂ, ਫਰੀਦਕੋਟ ਹੋ ਗਿਆ, ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਫਤਿਹਗੜ੍ਹ ਹੋ ਗਿਆ, ਇਹ ਖਾਸ ਸੀਟਾਂ ਦੇ ਉੱਤੇ ਤਾਂ ਇਹਨਾਂ ਨੂੰ ਕਾਂਗਰਸ ਦੀ ਥਾਂ ਤੇ ਖਾਸ ਕਰ ਜੇ ਆਪਾਂ ਤਾਂ ਪੰਥਕ ਧਿਰਾਂ ਨੇ ਜਿਹੜੀਆਂ, ਪੰਥਕ ਕਿਸਮ ਦੇ ਕੈਂਡੀਡੇਟ ਨੇ ਜਿਹੜੇ, ਜਿਨ੍ਹਾਂ ਨਾਲ ਆਪਾਂ ਪੰਥਕ ਕਹਿ ਸਕਦੇ ਹਾਂ ਜਿਨ੍ਹਾਂ ਨੂੰ, ਤਾਂ ਉਹ ਹੀ ਚੈਲੰਜ ਬਣ ਰਹੇ ਨੇ ਆਮ ਆਦਮੀ ਦੇ ਵਿੱਚ।
ਹੂੰ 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 ਹੂੰ
ਕਾਂਗਰਸ ਇੱਥੇ ਅਲਟਰਨੇਟ ਦੇ ਬਤੌਰ ਕਮਜ਼ੋਰ ਸਾਬਿਤ ਹੋ ਰਹੀ ਹੈ, ਠੀਕ ਹੈ।
ਹੂੰ। ਅੱਛਾ, ਤੁਹਾਨੂੰ ਲੱਗ ਰਿਹਾ ਕਿ ਉਹ ਅਲਟਰਨੇਟ।
ਸੰਗਰੂਰ ਸੀਟ ਦੇ ਉੱਤੇ ਸੰਗਰੂਰ ਸੀਟ ਦੇ ਉੱਤੇ ਸੁਖਪਾਲ ਖਹਿਰਾ ਬਤੌਰ ਕੈਂਡੀਡੇਟ, ਉਹਨਾਂ ਦੀ ਆਪਦੀ ਵੀ ਇੱਕ ਛਵੀ ਦੇ ਵਿੱਚ ਵੀ ਕੋਈ ਪੰਜਾਬ ਵਾਲੇ ਮੁੱਦੇ, ਪੰਥਕ ਮੁੱਦੇ ਉਹ ਉਠਾਉਂਦੇ ਰਹੇ ਨੇ, ਤਾਂ ਉਹ ਇੱਕ ਧਿਰ ਦੇ ਬਤੌਰ ਇੱਕ ਮੌਜੂਦਗੀ ਆਪਦੀ ਪੇਸ਼ ਕਰ ਰਹੇ ਨੇ।
ਹੂੰ ਹੂੰ
ਤਾਂ ਇਹ ਤੋਂ ਬਿਨਾਂ ਪਾਏਗੀ ਕਿ ਕਾਂਗਰਸ ਦੀ ਜਿਹੜੀ ਹਾਲਤ ਆ ਕਿ ਦਸ ਸੀਟਾਂ ਜਿੱਤਣ ਵਾਲੀ ਹਾਲਤ ਤਾਂ ਮੈਨੂੰ ਲੱਗਦੀ ਨਹੀਂ।
ਹੂੰ ਤੁਹਾਨੂੰ ਨਹੀਂ ਲੱਗ ਰਹੀ। ਤੇ ਜੇ ਆਪਾਂ ਗੱਲ ਕਰੀਏ, ਮਤਲਬ ਜਿਵੇਂ ਇਹ ਪੰਜਾਬ 'ਚ ਦੋ ਆਈਡੀਓਲੋਜੀਜ਼ ਦਾ ਇੱਕ ਰਿਹਾ ਹੈ, ਤਾਂ ਆਪਾਂ ਪੰਥਕ ਪੋਲਿਟਿਕਸ ਦੀ ਗੱਲ ਕਰ ਰਹੇ ਹਾਂ, ਲੈਫਟ ਵਾਲੀ ਪੋਲਿਟਿਕਸ ਦਾ ਵੀ ਬਹੁਤ ਜ਼ਿਆਦਾ ਜ਼ਿਆਦਾ ਗੱਲ ਹੁੰਦੀ ਹੈ। ਕਹਿੰਦੇ ਕਿ ਸਟੂਡੈਂਟ ਪੋਲਿਟਿਕਸ ਦੇ ਵਿੱਚ ਤਾਂ ਲੈਫਟ ਲੈਫਟ ਵਾਲੀ ਧਿਰਾਂ ਦਾ ਬਹੁਤ ਜ਼ਿਆਦਾ ਦਖਲਅੰਦਾਜ਼ੀ ਹੈ। ਕਿਆ ਕਈ ਲੈਫਟ ਧਿਰਾਂ ਤਾਂ ਸਿੱਧੇ ਤੌਰ ਤੇ ਇਲੈਕਸ਼ਨਾਂ 'ਚ ਸ਼ਾਮਿਲ ਵੀ ਹੁੰਦੀਆਂ ਨੇ, ਉਹਨਾਂ ਦੀ ਐਸ ਐਫ ਆਈ ਤੋਂ ਲੈ ਕੇ I S I ਬਹੁਤ ਸਾਰੇ ਧੜੇ ਹੈਗੇ ਆ ਤੇ ਇੰਡੀਆ ਅਲਾਇੰਸ ਵੀ ਦੇ ਵਿੱਚ ਵੀ ਉਹ ਸ਼ਾਮਿਲ ਹੈਗੇ ਆ। ਕੀ ਲੱਗ ਰਿਹਾ, ਲੈਫਟ ਵਾਲੇ ਜਿਹੜੇ ਸਟੂਡੈਂਟ ਆਰਗੇਨਾਈਜੇਸ਼ਨਾਂ ਹੈਗੀਆਂ, ਉਹ ਕਿਸੇ ਕੋਈ ਰੋਲ ਨਿਭਾ ਪਾ ਰਹੀਆਂ ਨੇ ਇਸ ਇਲੈਕਸ਼ਨ 'ਚ ਜਾਂ ਫਿਰ ਇਸ ਡੈਮੋਕ੍ਰੈਟਿਕ ਜਿਹਨੂੰ ਇਹ ਲੜਾਈ ਬਣਾਈ ਬੈਠੇ ਨੇ ਕਿ ਇਹ ਤਾਂ ਦੇਖੋ ਜੀ ਡਿਕਟੇਟਰਸ਼ਿਪ ਆ ਰਹੀ, ਤੇ ਇਸ ਡਿਕਟੇਟਰਸ਼ਿਪ ਦੇ ਉਲਟ ਲੜਨ ਵਾਸਤੇ ਕੋਈ ਲੈਫਟ ਵਾਲੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਨੌਜਵਾਨ ਤੁਹਾਨੂੰ ਦਿਖ ਰਹੇ ਨੇ ਕਿਸੇ?
ਨਹੀਂ, ਉਹਨਾਂ ਦੀ ਕੋਈ ਪ੍ਰੈਜ਼ੈਂਸ ਨਹੀਂ ਹੈ ਮਤਲਬ ਇਹਦੇ 'ਚ। ਮਤਲਬ ਲੈਫਟ ਦੀ, ਬੇਸਿਕਲੀ ਲੈਫਟ ਦੀ ਪ੍ਰੈਜ਼ੈਂਸ ਇਸ ਵਕਤ ਪੰਜਾਬ ਦੇ ਵਿੱਚ ਕਿਸਾਨ ਯੂਨੀਅਨਾਂ ਤੇ ਮਜ਼ਦੂਰ ਯੂਨੀਅਨਾਂ ਦੇ ਪਲੇਟਫਾਰਮ ਦੇ ਜ਼ਰੀਏ ਹੀ ਹੈ ਜ਼ਿਆਦਾ, ਠੀਕ ਹੈ।
ਅੱਛਾ, ਉਹਨਾਂ ਦੇ ਜ਼ਰੀਏ ਨੇ।
ਤਾਂ ਸੀਪੀਆਈ ਸੀਪੀਆਈ ਸੀਪੀਐਮ ਬਤੌਰ ਪੋਲੀਟੀਕਲ ਪਾਰਟੀਆਂ ਇਲੈਕਟੋਰਲ ਫੀਲਡ ਦੇ ਅੰਦਰ ਬਹੁਤ ਕਮਜ਼ੋਰ ਹਾਲਤ 'ਚ ਨੇ।
ਹੂੰ ਹੂੰ ਹੂੰ
ਉਹਨਾਂ ਦੀ ਕੋਈ ਪ੍ਰੈਜ਼ੈਂਸ ਨਹੀਂ, ਉਹਨਾਂ ਦਾ ਕੋਈ ਨੈਰੇਟਿਵ ਦੇ ਵਿੱਚ ਕੋਈ ਯੋਗਦਾਨ ਨਹੀਂ ਹੈਗਾ।
ਅੱਛਾ। ਹਾਂ।
ਤੇ ਸਟੂਡੈਂਟ ਆਰਗੇਨਾਈਜੇਸ਼ਨਾਂ ਦਾ ਵੀ ਇੱਥੇ ਮਤਲਬ ਡਿਕਲਾਈਨ ਹੀ ਕਹਿ ਸਕਦੇ ਆ ਓਵਰਆਲ।
ਹੂੰ ਹੂੰ
ਸਟੂਡੈਂਟ, ਤੁਸੀਂ ਇਲੈਕਟੋਰਲ ਪੋਲਿਟਿਕਸ ਛੱਡੋ, ਤਾਂ ਸਟੂਡੈਂਟ ਐਕਟਿਵਿਜ਼ਮ ਦੇ ਫੀਲਡ ਦੇ ਵਿੱਚ ਵੀ ਉਹ ਡਿਕਲਾਈਨ ਦਿਖ ਰਿਹਾ ਹੈਗਾ।
ਹੂੰ।
ਓਵਰਆਲ ਸਟੂਡੈਂਟ ਮੂਵਮੈਂਟ ਦਾ ਡਿਕਲਾਈਨ ਹੈ।
ਕੀ ਜੀ, ਤੇ ਪੰਥਕ ਪੰਥਕ ਧੜਿਆਂ ਦੇ ਜਿਹੜੀ ਸਟੂਡੈਂਟ ਪੋਲਿਟਿਕਸ ਹੈ, ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਸੱਥ ਆਰਗੇਨਾਈਜੇਸ਼ਨ ਤੋਂ ਲੈ ਕੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਵੀ ਕੰਮ ਸੀਗਾ ਤੇ ਹੋਰ ਵੀ ਬਹੁਤ ਸਾਰੇ ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਧੜੇ ਸੀਗੇ, ਪੰਥਕ ਧੜੇ ਸੀਗੇ, ਉਹਨਾਂ ਨੇ ਆਪਣੀ ਸਟੂਡੈਂਟ ਆਰਗੇਨਾਈਜੇਸ਼ਨਾਂ ਬਿਲਡ ਕਰਨ ਦੀਆਂ ਕੋਸ਼ਿਸ਼ ਕੀਤੀਆਂ। ਉਹ ਉਹਨਾਂ ਉਹ ਤੁਹਾਨੂੰ ਕਿਵੇਂ ਦਿਖ ਰਹੀਆਂ ਨੇ, ਉਹ ਕਿਵੇਂ ਮੂਵ ਕਰ ਰਹੀਆਂ ਨੇ ਗਰਾਊਂਡ ਤੇ?
ਦੇਖੋ, ਮਤਲਬ ਪੰਥਕ ਸਪੈਕਟਰਮ ਦੇ ਵਿੱਚ ਵੀ ਕੋਈ ਸਟੂਡੈਂਟ ਆਰਗੇਨਾਈਜੇਸ਼ਨ ਆ ਬਹੁਤ ਮਜ਼ਬੂਤ ਹਾਲਤ ਦੇ ਵਿੱਚ ਹੋਣ, ਇਦਾਂ ਦੀ ਸਥਿਤੀ ਨਹੀਂ ਹੈਗੀ।
ਹੂੰ
ਹਾਂ, ਸੱਥ ਪਿਛਲੇ ਟਾਈਮ 'ਚ ਇੱਕ ਔਰ ਲਗਾਤਾਰਤਾ 'ਚ ਇੱਕ ਕੰਮ ਕਰਦੀ ਆਰਗੇਨਾਈਜੇਸ਼ਨ ਦਿਖਦੀ ਆ, ਪਰ ਉਹਦਾ ਵੀ ਸਕੇਲ ਅਜੇ ਕੋਈ ਉਹ ਸਕੇਲ ਦਾ ਨਹੀਂ ਹੈਗੇ ਕੋਈ ਆਪਾਂ ਕੋਈ ਮਤਲਬ ਇੰਪੈਕਟ ਵਾਲਾ ਜੇ ਆਪਾਂ ਕਹਿ ਸਕਦੇ ਹੋਈਏ ਤਾਂ ਉਸ ਪਾਸੇ ਵੀ ਮਤਲਬ ਪੰਥਕ ਨੈਰੇਟਿਵ ਗਰੋ ਕਰ ਰਿਹਾ ਪਿਛਲੇ ਲੰਮੇ ਟਾਈਮ ਤੋਂ ਪੰਜਾਬ 'ਚ।
ਹੂੰ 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 ਹੂੰ
ਉਹ ਇੱਕ ਅਕਾਲੀ ਦਲ ਬਾਦਲ ਦਾ ਜਿਹੜਾ ਐਕਸਪੋਜ਼ ਹੋ ਜਾਣਾ ਬਿਲਕੁਲ ਹੀ, ਤਾਂ ਉਹ ਵੈਕਿਊਮ ਪੈਦਾ ਕਰ ਰਿਹਾ ਉਹ, ਠੀਕ ਆ, ਉਹ ਵੈਕਿਊਮ ਪਿਆ ਉਸ ਸੈਂਟਰ ਸਟੇਟ ਰਿਲੇਸ਼ਨ ਵਾਲੇ ਮੁੱਦਿਆਂ ਤੇ, ਪੰਥਕ ਮੁੱਦਿਆਂ ਤੇ, ਉਹ ਸਾਰਾ ਵੈਕਿਊਮ ਪਿਆ।
ਹੂੰ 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 ਜੀ। ਹੂੰ
ਪਰ ਉਹਨਾਂ ਚੋਂ ਵੀ ਵੀ ਆਰਗੇਨਾਈਜੇਸ਼ਨਲ ਰੂਪ ਚ, ਜਥੇਬੰਦਕ ਰੂਪ ਦੇ ਵਿੱਚ ਉਹ ਕੋਈ ਸਪੇਸ ਭਰਨ ਵਾਲੀ ਫੋਰਸ ਦਿਖ ਰਹੀ ਹੋਵੇ, ਇਦਾਂ ਦੀ ਹਾਲਤ ਨਹੀਂ ਹੈਗੀ।
ਹੂੰ। ਅੱਛਾ, ਮੈਨੂੰ ਇੱਕ ਚੀਜ਼ ਹੋਰ ਦੱਸੋ ਤੁਸੀਂ, ਜਿਵੇਂ ਆਪਾਂ ਪੰਥਕ ਸਟੂਡੈਂਟ ਪੋਲਿਟਿਕਸ ਦੀ ਵੀ ਗੱਲ ਕੀਤੀ, ਲੈਫਟ ਸਟੂਡੈਂਟ ਪੋਲਿਟਿਕਸ ਦੀ ਗੱਲ ਕੀਤੀ, ਮੈਨੂੰ ਇਹ ਮਾੜਾ ਜਿਹਾ ਇਸ ਇਸ ਤੇ ਚਾਨਣ ਪਾਓ ਕਿ ਜਿਹੜੇ ਇੱਦਾਂ ਦੇ ਵੀ ਫੋਰਸਿਸ ਹੈਗੀਆਂ ਪੰਜਾਬ ਦੇ ਵਿੱਚ ਜਿਹੜੇ ਕਿ ਇਲੈਕਸ਼ਨ ਦਾ ਬਾਈਕਾਟ ਕਰਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਜਿਹੜਾ ਇਲੈਕਸ਼ਨ ਹੈਗਾ ਉਹਦੇ ਨਾਲ ਕੋਈ ਹੱਲ ਨਹੀਂ ਹੋਣਾ। ਕੀ ਇਸ ਵਾਰ ਜਿਹੜਾ ਇਲੈਕਸ਼ਨ ਬਾਈਕਾਟ ਦਾ ਜਿਹੜਾ ਸੱਦਾ ਜਿਵੇਂ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੌਰਾਨ ਆਪਾਂ ਨੂੰ ਦੇਖਣ ਨੂੰ ਮਿਲਿਆ ਸੀਗਾ, ਜਿਹੜਾ ਵਿਧਾਨ ਸਭਾ ਚੋਣ ਹੋਇਆ ਸੀ, ਉਦੋਂ ਇੱਕ ਵੱਡਾ ਉਹ ਸੀਗਾ, ਉਹਨਾਂ ਦਾ ਮੈਸੇਜ ਸੀਗਾ ਤੇ ਵੱਡਾ ਉਹ ਸੀਗਾ, ਕਿ ਇਸ ਵਾਰ ਉਹ ਜਿਹੜਾ ਇਲੈਕਸ਼ਨ ਬਾਈਕਾਟ ਕਰਨ ਵਾਲੀਆਂ ਫੋਰਸਾਂ ਹੈਗੀਆਂ ਜਿਹੜੀਆਂ ਕਿ ਦਾਅਵੇ, ਜਿਨ੍ਹਾਂ ਦੇ ਦਾਅਵੇ ਹੈਗੇ ਆ ਕਿ ਜਿਹੜਾ ਇੱਕ ਲੋਕ ਲਹਿਰ ਨਾਲ ਹੀ, ਲੋਕਾਂ ਦੀ ਲਹਿਰ ਨਾਲ ਹੀ ਕੁਝ ਹੋ ਸਕਦਾ, ਉਹ ਉਹ ਇਸ ਵਾਰ ਦਿਖ ਰਿਹਾ ਕਿ ਉਹਨਾਂ ਨੇ ਕੋਈ ਸੱਦੇ ਦਿੱਤੇ ਹੋਣ, ਉਹਨਾਂ ਨੇ ਕੋਈ ਗਰਾਊਂਡ ਤੇ ਕੰਮ ਕੀਤਾ ਹੋਵੇ?
ਦੇਖੋ, ਇਲੈਕਸ਼ਨ ਬਾਈਕਾਟ ਵਾਲੀ ਧਿਰ ਮੇਰੀ ਜਿੰਨੀ ਜਾਣਕਾਰੀ ਬੀਕੇਯੂ ਕ੍ਰਾਂਤੀਕਾਰੀ
ਹਾਂ।
ਤੇ ਮਤਲਬ ਆ ਜਿਹੜੀ ਉਹਦੀ ਇੱਕ ਅੰਡਰਸਟੈਂਡਿੰਗ ਹੈ, ਤਾਂ ਉਹਨਾਂ ਨੇ ਆਪਣਾ ਇੱਕ ਮੈਸੇਜ ਪੈਂਫਲੇਟ ਰਾਹੀਂ ਪਿੰਡਾਂ 'ਚ ਪ੍ਰਚਾਰ ਕਰਦੇ ਹੋਏ ਫੈਲਾਇਆ ਹੈਗਾ।
ਹੂੰ
ਉਹ ਤੋਂ ਬਿਨਾਂ ਜਿਹੜੀ ਉਗਰਾਹਾਂ ਧਿਰ ਹੈ, ਉਗਰਾਹਾਂ ਧਿਰ ਦੀ ਜਿਹੜੀ ਅੰਡਰਸਟੈਂਡਿੰਗ ਹੈ, ਜਿਹੜਾ ਸੱਦਾ ਗਾ, ਉਹ ਡਾਇਰੈਕਟ ਬਾਈਕਾਟ ਦਾ ਨਹੀਂ ਹੈ। ਉਹ ਉਹਨਾਂ ਦਾ ਨਾਰਾ, ਨਾਰੇ ਦੇ ਵਿੱਚ ਇਦਾਂ ਦਾ ਕਿ ਵੋਟਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ, ਮਤਲਬ ਉਹ ਨਾ ਬਾਈਕਾਟ ਦੀ ਕਾਲ ਦਿੰਦੇ ਨੇ ਤੇ ਇਹਦੇ ਤੇ ਮਤਲਬ ਵਿਸ਼ਵਾਸ ਨਾ ਕਰਨ ਦਾ ਸਿਸਟਮ ਦੇ ਮਤਲਬ ਕਨਫਿਊਜ਼ਿੰਗ ਜਿਹਾ ਸਲੋਗਨ ਹੈ।
ਹੂੰ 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 ਹੂੰ
ਤੇ ਉਹਨਾਂ ਦਾ ਇਸ ਤਰੀਕੇ ਦਾ ਨਾਰਾ, ਉਹਨਾਂ ਨੇ ਕੱਲ੍ਹ ਬਰਨਾਲੇ ਰੈਲੀ ਕੀਤੀ ਆ ਬਹੁਤ ਵੱਡੀ, ਤੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨੇ ਜਾਂ ਸਟੂਡੈਂਟ ਜਥੇਬੰਦੀਆਂ ਨੇ, ਜੋ ਵੀ ਉਹਨਾਂ ਦੀ ਪੋਲਿਟਿਕਸ ਦੇ ਆਲੇ ਦੁਆਲੇ ਜਿੰਨੀ ਵੀ ਜਨਤਾ ਜੁੜੀ ਹੋਈ ਆ, ਸਾਰਿਆਂ ਨੂੰ ਮੋਬਿਲਾਈਜ਼ ਕਰਕੇ ਬਰਨਾਲੇ ਦਾਣਾ ਮੰਡੀ 'ਚ ਬਹੁਤ ਵੱਡੀ ਰੈਲੀ ਕੀਤੀ ਉਹਨਾਂ ਨੇ।
ਹੂੰ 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 ਹੂੰ
ਪਰ ਉਹਦੇ 'ਚ ਉਹਨਾਂ ਦਾ ਨਾਅਰਾ ਇਹੀ ਆ ਕਿ ਵੋਟਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ।
ਹੂੰ
ਪਰ ਨਾ ਉਹ ਬਾਈਕਾਟ ਦਾ ਨਾਅਰਾ, ਨਾ ਕਿਸੇ ਨੂੰ ਜਿਤਾਉਣ ਜਾਂ ਹਰਾਉਣ ਦਾ ਨਾਅਰਾ, ਕੋਈ ਉਹ ਵਿੱਚ ਵਿਚਾਲੇ ਦਾ ਨਾਅਰਾ ਗਾ।
ਹੂੰ
ਉਹ ਉਹ 'ਚੋਂ ਕੋਈ ਕਲੀਅਰ ਕੱਟ ਮੈਸੇਜ ਨਹੀਂ ਆ।
ਹੂੰ
ਉਹ ਨਾ ਤਾਂ ਕਾਡਰ ਨੂੰ ਵੋਟ ਪਾਉਣ ਤੋਂ ਰੋਕਦੇ ਨੇ
ਹੂੰ
ਤੇ ਕਿ ਵੋਟ ਨਹੀਂ ਪਾਉਣੀ, ਇਹ ਸਿਸਟਮ 'ਚ ਕੁਛ ਨਹੀਂ ਹੈਗਾ, ਇਹਦਾ ਬਾਈਕਾਟ ਕਰਕੇ ਕੁਛ ਅਲਟਰਨੇਟ ਬਿਲਡ ਕਰਨਾ, ਤਾਂ ਇੱਦਾਂ ਦੀ ਗੱਲ ਹੈ। ਤੇ ਬਸ ਇਹ ਕਹਿ ਦੇਣਾ ਕਿ ਇਹਦੇ ਨਾਲ ਹੋਣਾ ਕੁਛ ਨਹੀਂ।
ਹੂੰ ਹੂੰ। ਅੱਛਾ, ਮੇਰੀ
ਉਹ
ਹੂੰ ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਜੇ ਹਾਂ ਜੇ ਆਪਾਂ ਇਹਨੂੰ ਦੇਖੀਏ ਕਿ ਜਿਹੜਾ ਕੋਈ ਬੰਦਾ ਹੈਗਾ ਜਿਹੜਾ ਮੂਵਮੈਂਟ ਬਿਲਡ ਕਰ ਰਿਹਾ ਹੈ, ਜਦੋਂ ਉਹ ਇਲੈਕਸ਼ਨ 'ਚ ਜਾਂਦਾ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂ।
ਜਿਵੇਂ ਬਾਈ ਅੰਮ੍ਰਿਤਪਾਲ ਹੈਗੇ ਆ, ਉਹ ਗਰਾਊਂਡ ਤੇ ਆਏ ਸੀ, ਗਰਾਊਂਡ ਤੇ ਕੰਮ ਕੀਤਾ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਤੇਈ ਦੇ ਸ਼ੁਰੂਆਤ 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਜੇਲ੍ਹ ਤੋਂ ਇਲੈਕਸ਼ਨ ਲੜ ਉਹ ਲੜ ਰਹੇ ਨੇ, ਇਸ ਨੂੰ ਤੁਸੀਂ ਟੈਕਟੀਕਲੀ ਦੇਖ ਰਹੇ ਹੋ ਜਾਂ ਫਿਰ ਉਹਨਾਂ ਦਾ ਪੋਲੀਟੀਕਲ ਅੰਡਰਸਟੈਂਡਿੰਗ ਹੀ ਹੈ ਕਿ ਇਲੈਕਟੋਰਲ ਪੋਲਿਟਿਕਸ 'ਚ ਜਾ ਕੇ ਆਪਾਂ ਇਸ ਮੂਵਮੈਂਟ ਨੂੰ ਅੱਗੇ ਬਿਲਡ ਕਰਾਂਗੇ? ਤੁਸੀਂ ਇਹਨਾਂ ਦੇ ਇਸ ਮੂਵ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਮਤਲਬ ਇਹ ਉਹਨਾਂ ਦਾ ਮੂਵ ਆ ਜਿਹੜਾ, ਮਤਲਬ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਫਸੀ ਚੋਂ ਆ ਜੀ।
ਹਾਂ
ਆਪਾਂ ਸਧਾਰਨ ਭਾਸ਼ਾ 'ਚ ਗੱਲ ਕਰਨੀ ਹੋਵੇ ਕਿ ਹੁਣ ਫਸੇ ਖੜੇ ਆ ਤੇ ਕੁਛ ਨਾ ਕੁਛ ਸਟੈਪ ਲੈਣਾ ਸੀ ਤਾਂ ਇਹ ਅਜਮਾ ਕੇ ਦੇਖ ਲਓ ਟੈਕਟੀਕਲੀ, ਮਤਲਬ ਉਹਦੀ ਵਿਆਖਿਆ ਤਾਂ ਕੀਤੀ ਜਾ ਸਕਦੀ ਆ ਕਿ ਟੈਕਟੀਕਲੀ ਆਪਾਂ ਇਹ ਆ, ਪਰ ਇਲੈਕਟਰਲ ਪੋਲਿਟਿਕਸ ਦੀ ਜਿਹੜੀ ਗੇਮ ਆ, ਜਿਹੜੇ ਉਹਦੇ ਡਾਇਨਾਮਿਕਸ ਨੇ, ਉਹ ਆਪਦੇ ਆਪ 'ਚ ਉਹਨਾਂ ਦੀ ਇੰਨੀ ਕਪੈਸਿਟੀ ਹੈ ਕਿ ਜੋ ਤੁਹਾਡੀ ਤੁਸੀਂ ਜੇ ਕੋਈ ਕੰਕਰੀਟ ਠੋਸ ਮੂਵਮੈਂਟ ਖੜੀ ਕਰਨਾ ਚਾਹੁੰਦੇ ਹੋ, ਚਾਹੇ ਮਾਸ ਮੂਵਮੈਂਟ ਖੜੀ ਕਰਨਾ ਚਾਹੁੰਦੇ ਹੋ, ਚਾਹੇ ਤੋਂ ਵਾਈਡਰ ਰੈਡੀਕਲ ਮੂਵਮੈਂਟ ਖੜੀ ਕਰਨਾ ਚਾਹੁੰਦੇ ਹੋ, ਤਾਂ ਉਹਦੇ ਤੋਂ ਤੁਹਾਨੂੰ ਉਹ ਮਤਲਬ ਤੁਹਾਨੂੰ ਤਿਲਕਣਬਾਜ਼ੀ ਹੈ ਪੂਰੀ, ਰਿਸਕ ਹੈ ਬਹੁਤ ਵੱਡਾ ਕਿ ਉਹਦੇ ਤੁਹਾਡੇ ਕੋਲੇ ਉਹੋ ਜਿਹਾ ਸੈਕਸ਼ਨ ਆਊਗਾ, ਕਿਉਂਕਿ ਇਹ ਸਾਰੀ ਇਲੈਕਟਰਲ ਪੋਲਿਟਿਕਸ ਦੇ ਵਿੱਚ ਮੌਕਾ ਪ੍ਰਸਤੀ, ਫੰਡਿੰਗ ਦਾ ਸਵਾਲ ਤੇ ਇਹ ਰੁਝਾਨ ਬਹੁਤ ਜ਼ਿਆਦਾ ਨੇ।
ਹਾਂ ਹਾਂ ਹੂੰ ਹਾਂ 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 ਹੂੰ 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 ਹੂੰ
ਫਿਰ ਕਹੋਗੇ ਤੁਸੀਂ ਵਿਦਇਨ ਸਿਸਟਮ, ਕਿਉਂਕਿ ਇਹ ਜਿਹੜਾ ਇੰਡੀਆ ਦਾ ਪਾਰਲੀਮੈਂਟਰੀ ਸਿਸਟਮ ਆ ਸਾਰਾ, ਇਹਦੇ 'ਚ ਜਿਹੜਾ ਡੈਮੋਕ੍ਰੇਸੀ ਦੇ ਲੱਛਣ ਨੇ, ਡੈਮੋਕ੍ਰੇਸੀ ਦੇ ਅੰਸ਼ ਨੇ, ਉਹ ਬਹੁਤ ਥੋੜ੍ਹੇ ਨੇ।
ਹੂੰ
ਮਤਲਬ ਆਪਣੇ ਆਪ 'ਚ ਪੰਜ ਸਾਲ ਬਾਅਦ ਇੱਕ ਵਾਰੀ ਵੋਟ ਪੈਣੀ ਆ, ਉਹ ਤੋਂ ਬਾਅਦ ਸਾਰਾ ਜਿਹੜਾ ਪ੍ਰੋਸੈਸ ਆ ਡਿਸੀਜਨ ਮੇਕਿੰਗ ਦਾ, ਜਿਹੜੀ ਐਗਜ਼ੈਕਟਿਵ ਪਾਵਰ ਆ, ਉਹਦੇ 'ਚ ਆਟੋਕ੍ਰੇਸੀ ਆ।
ਹੂੰ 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 ਹੂੰ
ਤਾਂ ਇਹ ਕੋਈ ਤਾਂ ਉਸ ਕਰਕੇ ਇਹਨੂੰ ਆਪਾਂ ਐਂ ਕਹਿਣਾ ਵੀ ਕੋਈ ਪ੍ਰੋਪਰ ਡੈਮੋਕ੍ਰੈਟਿਕ ਪ੍ਰੋਸੈਸ ਆ ਇਹ ਸਾਰਾ, ਇਹ ਪ੍ਰੋਪਰ ਡੈਮੋਕ੍ਰੈਟਿਕ ਪ੍ਰੋਸੈਸ ਵੀ ਹੈ ਨੀਗਾ ਇਹ।
ਹੂੰ
ਤਾਂ ਇਹਦੇ 'ਚ ਜਿਹੜੀਆਂ ਵੀ ਫੋਰਸ ਅੱਜ ਤੱਕ ਇਤਿਹਾਸ 'ਚ ਗਈਆਂ ਨੇ, ਇਹਦਾ ਪਾਰਟ ਬਣੀਆਂ ਨੇ, ਤਾਂ ਇਹ ਤਿਲਕਣਬਾਜ਼ੀ ਤੋਂ ਇਹਦੇ ਇਹ ਦਲਦਲ ਆ, ਇਹ ਦਲਦਲ 'ਚੋਂ ਕਦੇ ਵੀ ਨਿਕਲ ਕੇ ਕੋਈ ਮੂਵਮੈਂਟ ਬਿਲਡ ਕਰ ਪਾਇਆ ਹੋਵੇ, ਇੱਦਾਂ ਦਾ ਇਤਿਹਾਸ ਹੈ ਨਹੀਂ।
ਹੂੰ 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 ਹੂੰ
ਇਹ 'ਚ ਜੋ ਵੀ ਇਸ ਦਲਦਲ ਦੇ ਵਿੱਚ ਫਸਿਆ ਉਹ ਮੁੜ ਕੇ ਗਰਕਦਾ ਹੀ ਗਿਆ।
ਹੂੰ ਹੂੰ
ਇਤਿਹਾਸ ਤਾਂ ਇਹੀ ਹੈ, ਕੋਈ ਨਵੀਂ ਨਵਾਂ ਰਾਹ ਖੋਲ ਕੇ ਕੋਈ ਨਵਾਂ ਐਗਜ਼ਾਮਪਲ ਸੈੱਟ ਕਰਦੇ ਤਾਂ ਅਲੱਗ ਗੱਲ ਆ।
ਹੂੰ ਹੂੰ ਤੁਹਾਨੂੰ ਲੱਗ ਰਿਹਾ ਕਿ
ਮਤਲਬ ਮੈਂ ਇਸ ਨੂੰ ਮਤਲਬ ਜੇ ਕੋਈ ਸੀਰੀਅਸਲੀ ਮੂਵਮੈਂਟ ਤੋਂ ਬਿਲਡ ਕਰਨਾ ਚਾਹੁੰਦੇ ਸੀ ਕੋਈ, ਮਤਲਬ ਆਪਦੀ ਸਮਝ ਦੇ ਮੁਤਾਬਕ ਵੀ, ਚਾਹੇ ਮੈਂ ਉਸ ਨਾਲ ਸਹਿਮਤ ਵੀ ਨਹੀਂ ਹੈਗਾ ਉਸ ਏਜੰਡੇ ਨਾਲ, ਤਾਂ ਉਹਦੇ ਲਈ ਵੀ ਇਹ ਸਹੀ ਸਟੈਪ ਨਹੀਂ ਹੈਗਾ ਸੀ।
ਹਾਂ ਹੂੰ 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 ਤੁਸੀਂ ਇਹਨੂੰ ਸਹੀ ਸਟੈਪ ਨਹੀਂ ਮੰਨਦੇ, ਪਰ ਜੇ ਮਤਲਬ ਕੁਛ ਹਾਂ, ਪਰ ਇੱਕ ਤੁਸੀਂ ਇੱਕ ਬਾਈਪਾਸ ਦਿੰਦੇ ਹੋ, ਕੀ ਪਤਾ ਕਿ ਅਗਲਿਆਂ ਦਾ ਟੈਕਟੀਕਲ ਮੂਵ ਹੋਵੇ ਤੇ ਕੋਈ ਹੋਰ ਵੱਡੀ ਚੀਜ਼ ਉਹ ਕਰ ਦੇਣ ਇਸ ਤੋਂ ਬਾਅਦ।
ਹਾਂਜੀ,
ਤੁਸੀਂ ਇਹ ਇਹਨੂੰ ਇੱਕ ਬਾਈ ਇੱਕ
ਉਹਦਾ ਆਪਾਂ ਮਤਲਬ ਉਹ ਤਾਂ ਮਤਲਬ ਆਪਾਂ ਨੂੰ ਸ਼ੋਰ ਜਿਹੜੀ ਚੀਜ਼ ਭਵਿੱਖ 'ਚ ਆ ਉਹ ਜੋ ਆਪਾਂ ਹੰਡਰਡ ਪਰਸੈਂਟ ਗਾਰੰਟੀ ਨਾਲ ਤਾਂ ਕੁਛ ਕਹਿ ਨਹੀਂ ਸਕਦੇ ਹੁੰਦੇ ਉਹਦੇ ਬਾਰੇ, ਤੇ ਪਰ ਸੰਭਾਵਨਾ ਬਹੁਤ ਘੱਟ ਆ।
ਹੂੰ ਹੂੰ ਤੇ
ਤੇ ਗੁੰਜਾਇਸ਼ ਤਾਂ ਛੱਡਣੀ ਚਾਹੀਦੀ ਹੁੰਦੀ ਆ।
ਜੀ ਜੀ ਸ਼ੁਕਰੀਆ ਹਰਮਨ। ਤੇ ਇਹ ਹਰਮਨ ਸੀਗੇ ਤੇ ਹਰਮਨ ਕਿਸਾਨ ਮੂਵਮੈਂਟ ਨਾਲ ਜੁੜੇ ਹੋਏ ਨੇ ਤੇ ਇਹਨਾਂ ਨੇ ਸਾਡਾ ਜਿਹੜਾ ਇੱਕ ਪੂਰਾ ਸੀਗਾ ਗੱਲਬਾਤ ਕਰਨ ਦਾ ਕਿ ਆਪਾਂ ਨੌਜਵਾਨਾਂ ਦੀ ਗੱਲ ਰੱਖੀਏ, ਨੌਜਵਾਨ ਕਿਵੇਂ ਮੂਵ ਕਰ ਰਿਹਾ ਪੰਜਾਬ 'ਚ ਇਸ ਚੋਣਾਂ 'ਚ, ਉਹ ਉਹ ਸਾਰੇ ਜਿਹੜੇ ਸਵਾਲ ਹੈਗੇ ਉਹ ਹਰਮਨ ਨੇ ਲਏ ਤੇ ਉਹ ਮੈਂ ਮੈਂ ਤਾਂ ਕਹਾਂਗਾ ਕਿ ਬਹੁਤ ਵਧੀਆ ਜਵਾਬ ਦਿੱਤੇ।
ਸ਼ੁਕਰੀਆ ਜੀ।
ਤੇ ਅੱਗੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਦੁਬਾਰੇ ਹਰਮਨ ਨਾਲ ਜਾਂ ਫਿਰ ਹਰਮਨ ਵਰਗੇ ਨੌਜਵਾਨਾਂ ਨਾਲ ਜੁੜ ਸਕੀਏ ਤੇ ਜਿਹੜੀ ਇੱਕ ਗੱਲ ਹੈਗੀ ਆ, ਕਿਉਂਕਿ ਪੰਜਾਬ ਦੀ ਜਦੋਂ ਗੱਲ ਹੁੰਦੀ ਹੈ ਆਉਂਦੀ ਹੈਗੀ ਆ ਤੇ ਜ਼ਿਆਦਾਤਰ ਜਿਹੜੇ ਪੁਰਾਣੇ ਚਿਹਰੇ ਹੈਗੇ ਆ ਜਾਂ ਫਿਰ ਇੱਕ ਜਿਨ੍ਹਾਂ ਨੂੰ ਆਪਾਂ ਕਹਿ ਕਹਿ ਦਿੰਦੇ ਆ ਵਰਿਸ਼ਟ ਪੱਤਰਕਾਰ ਜਾਂ ਵਰਿਸ਼ਟ ਵਿਸ਼ਲੇਸ਼ਕ, ਉਹਨਾਂ ਨੂੰ ਉਹਨਾਂ ਨਾਲ ਹੀ ਗੱਲ ਹੁੰਦੀ ਹੈ। ਜਿਹੜਾ ਇੱਕ ਨੌਜਵਾਨੀ ਵਾਲਾ, ਜਿਹੜਾ ਇੱਕ ਨਵਾਂ ਜਿਹੜੇ ਬੰਦੇ ਐਂਟਰ ਕਰ ਰਹੇ ਹੈਗੇ ਆ ਪੋਲੀਟੀਕਲ ਜਾਂ ਸੋਸ਼ਲ ਫੀਲਡ 'ਚ, ਉਹਨਾਂ ਨਾਲ ਗੱਲਬਾਤ ਬਹੁਤ ਘੱਟ ਹੁੰਦੀ ਹੈ। ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਨੌਜਵਾਨਾਂ ਨਾਲ ਗੱਲਬਾਤ ਹੋ ਸਕੇ ਤੇ ਇਸੇ ਤਰੀਕੇ ਦੀ ਨਵੀਂ ਗੱਲਬਾਤ ਨਾਲ ਮੈਂ ਦੁਬਾਰਾ ਫਿਰ ਹਾਜ਼ਰ ਹੋਵਾਂਗਾ।